ਓਏ ਅਮਨ, ਓਏ ਅਮਨ।
ਹਾਂਜੀ ਹਾਂਜੀ।
ਉਹ ਕਦੋਂ ਤੈਨੂੰ ਬੋਲ ਮਾਰੀ ਜਾਂਦਾ, ਸੁਣਦਾ ਨਹੀਂ ਤੈਨੂੰ?
ਮੈਂ ਨਾ ਕੰਮ ਕਰੀ ਜਾਂਦੀ ਜੀ ਸੀ ਰਸੋਈ 'ਚ।
ਤੇ ਟਿਫਨ ਬਣ ਗਿਆ ਮੇਰਾ?
ਪੰਜ ਸੱਤ ਮਿੰਟ ਲੱਗਣਗੇ ਜੀ।
ਉਹ ਤੇਰਾ ਰੋਜ਼ ਦਾ ਇਹੀ ਕੰਮ ਹੈ। ਤੈਨੂੰ ਕਿੰਨੇ ਵਾਰ ਕਿਹਾ ਮੈਂ ਸਵੇਰੇ ਸੱਤ ਵਜੇ ਜਾਣਾ ਹੁੰਦਾ, ਅੱਠ ਤਾਂ ਤੂੰ ਘਰੀ ਵਜਾ ਦਿੰਨੀ ਹੈ ਮੈਨੂੰ।
ਫਿਰ ਕੰਮ ਵੀ ਇੰਨੇ ਨੇ, ਸੋਟੀ ਤਾਂ ਡੱਕਾ ਤੋੜਦੀ ਨਹੀਂ ਜੀ, ਫਿਰ ਮੈਂ ਹੀ ਕਰਨਾ ਸਾਰਾ ਕੰਮ।
ਫਿਰ ਕਹਿ ਕੇ ਕਰਾ ਲਿਆ ਕਰ, ਹੁਣ ਮੈਂ ਕਰਾਉਣਾ ਉਹਨੂੰ ਕਹਿ ਕੇ?
ਉਹ ਤਾਂ ਡੰਗਰਾਂ ਤੋਂ ਆਵਾਜ਼ ਹੀ ਨਹੀਂ ਆਉਂਦੀ, ਉਹ ਤਾਂ ਆਪ ਡੰਗਰਾਂ ਵਰਗੀ ਹੋ ਰਹੀ ਹੈਗੀ। ਡੰਗਰਾਂ 'ਚ ਰਹਿ ਰਹਿ।
ਉਹ ਦੋਨੇ ਡੰਗਰਾਂ ਵਰਗੇ ਆ ਉਹ। ਚੱਲ ਕੋਈ ਨਾ, ਕਰ ਜਲਦੀ ਟਿਫਨ ਪੈਕ ਤੇ ਮੈਂ ਜਲਦੀ ਜਾਣਾਗਾ। ਤੈਨੂੰ ਪਤਾ ਰੋਜ਼ ਗਾਲਾਂ ਪੈਂਦੀਆਂ ਮੇਰੇ 'ਚ।
ਕੋਈ ਗੱਲ ਨਹੀਂ ਜੀ, ਬਸ ਪੰਜ ਸੱਤ ਮਿੰਟ ਰੁਕੋ, ਹੁਣ ਬਣਾ ਦੇਣੀ ਹੈ।
ਬਣਾ ਫਟਾਫਟ।
ਐਕਸ਼ਨ। ਭਾਬੀ, ਬਾਈ।
ਹਾਂ ਬੋਲ। ਨਾ ਤੈਨੂੰ ਐ ਨਹੀਂ ਦਿੰਦਾ ਰਵੀ ਪੋਚੇ ਹੋਣ ਲੱਗ ਗਿਆ ਤੇ ਤੇਰੇ ਵਾਲੇ ਤਾਂ ਬੇਲੀ ਰਹਿੰਦੇ ਚੌਵੀ ਘੰਟੇ, ਉਹਨੂੰ ਕੋਈ ਕੰਮ ਕਰਨਾ ਨਹੀਂ ਵਾਸਤਾ ਨਹੀਂ ਹੈ। ਮਾੜਾ ਮਾੜਾ ਚੱਪਲ ਉੱਥੇ ਅੱਗ ਲਾਇਆ ਕਰੋ, ਲਾਇਆ ਕਰੋ।
ਉਹ ਲਾ ਦਿੰਨਾ ਭਾਬੀ, ਕਿਉਂ ਗਲ ਪਈ ਜਾਂਦੀ?
ਬਸ ਹਾਂ ਦੱਸ ਕੀ ਕੰਮ ਆਇਆ ਸੀ?
ਉਹ ਮੈਂ ਤਾਂ ਆਇਆ ਆਇਆ ਸੀਗਾ ਭਾਬੀ, ਮੈਂ ਨਾ ਮਾੜਾ ਜਿਹਾ ਢੂਹੀ ਦਿਖਾ ਕੇ ਆਉਣੀ ਸੀ ਆਪਦੀ। ਬਾਈ ਨੂੰ ਪੁੱਛੀ ਮਾੜਾ ਜਿਹਾ, ਮੈਨੂੰ ਮੋਟਰਸਾਈਕਲ ਦੇ ਦੂਗਾ ਘੰਟਾ ਕੁ?
ਅੱਛਾ, ਉਹ ਬੇਲਾ ਨਹੀਂ ਹੈਗਾ, ਉਹ ਤਾਂ ਗਿਆ ਡਿਊਟੀ ਤੇ, ਨਾਲੇ ਉਹਦੀ ਸਰਕਾਰੀ ਡਿਊਟੀ ਹੈਗੀ। ਸਾਈਕਲ ਲੈ ਜਾ, ਮੋਟਰਸਾਈਕਲ ਨਾਲ ਕਿਹੜਾ ਵਿਆਹ ਹੈਗਾ ਤੂੰ।
ਵਗ ਗਿਆ ਭਾਬੀ ਬਾਈ?
ਵਗ ਗਿਆ ਉਹ।
ਤੇ ਮੈਂ ਕਹਿੰਦਾ ਸੀ ਭਾਬੀ, ਅੱਜ ਮੇਰੇ ਕੋਲ ਨਾ ਪੈਸੇ ਵੀ ਹੈ ਨਹੀਂ ਸੀ, ਜੇ ਮੈਨੂੰ ਪੰਜ ਕੁ ਸੌ ਰੁਪਈਆ ਦੇ ਦਿੰਦੀ।
ਤੁਸੀਂ ਤਾਂ ਅੱਗ ਲਾ ਰੱਖੀ ਹੈ, ਤੀਜੇ ਕੁ ਦਿਨ ਪੰਜ ਸੌ ਚਾਹੀਦਾ, ਕਰਨਾ ਕੀ ਹੈ ਤੈਂ?
ਉਹ ਮੇਰੀ ਨਾ ਢੂਹੀ ਬਾਹਲੀ ਦੁਖੀ ਜਾਂਦੀ ਆ ਭਾਬੀ, ਤੈਨੂੰ ਪਤਾ ਸਾਰਾ ਖੇਤ ਬੰਨੇ ਦਾ ਮੈਂ ਹੀ ਦੇਖਦਾ, ਫਿਰ ਬਾਈ ਤਾਂ ਪੈਸੇ ਪਾ ਕੇ ਜੇਬ 'ਚ ਬਾਅਦ 'ਚ ਮੈਨੂੰ ਪੁੱਛਦਾ ਵੀ ਨਹੀਂ ਵੀ ਤੈਨੂੰ ਲੋੜ ਆ ਕਿ ਨਹੀਂ।
ਅੱਛਾ, ਆ ਜਿਹੜੇ ਲਿਫਟਾਂ ਚੱਕੀਆਂ ਸੀ ਉਹ ਕੌਣ ਭਰ ਕੇ ਗਿਆ? ਸਾਰੀਆਂ ਅਸੀਂ ਭਰੀਆਂ ਨੇ। ਤੂੰ ਖੇਤੀ ਖੇਤ ਜਾ ਕੇ ਤੇ ਬਹਿ ਜਾਣਾ, ਪਤਾ ਨੀ ਟੱਕ ਲਾਉਣਾ ਪਤਾ ਨੀ ਨਾ।
ਭਾਬੀ ਫਿਰ ਖਰਚਾ ਵੀ ਤਾਂ ਬਾਈ ਨਹੀਂ ਕਰਿਆ ਸਾਰਾ ਆਪਦੇ ਵਿਆਹ 'ਤੇ, ਮੇਰੇ ਵਿਆਹ 'ਤੇ ਤਾਂ ਕੋਈ ਖਰਚਾ ਵੀ ਨਹੀਂ ਹੋਇਆ।
ਅੱਛਾ, ਹੁਣ ਤੂੰ ਉਹ ਬੀੜੀਆਂ ਲਾਉਣਾ ਹੈਗਾ ਹੈ, ਖਰਚਾ ਨਹੀਂ ਕਰਿਆ।
ਫਿਰ ਲਿਮਟਾਂ ਜਦੋਂ ਚੱਕਣੀ ਭਾਬੀ ਬਾਈ ਨੇ, ਫਿਰ ਬਾਈ ਭਰੂਗਾ।
ਵੇ ਬਾਈ ਨੇ ਨੀ ਚੱਕੀਆਂ, ਇਹ ਤੁਸੀਂ ਚੱਕੀਆਂ ਨੇ, ਤੈਂ ਤੇ ਤੇਰੀ ਮਾਂ ਨੇ।
ਅਸੀਂ ਅਸੀਂ ਭਾਬੀ ਲਿਮਟਾਂ ਦੱਸ ਕੀ ਕਰਨੀਆਂ ਸੀਗੀਆਂ?
ਹੁਣ ਮੈਨੂੰ ਕੀ ਪਤਾ ਕੀ ਕਰਨੀਆਂ ਸੀ, ਤੇਰੀ ਮਾਂ ਨੂੰ ਪੁੱਛ ਉਹਨੇ ਕੀ ਕਰਨੀਆਂ ਸੀਗੀਆਂ। ਇਹਦਾ ਪੈਸਾ ਤਾਂ ਸਰਕਾਰੀ ਆਈ ਜਾਂਦਾ ਘਰੇ, ਕਿਤੇ ਕਿਸ਼ਤਾਂ ਭਰਤੀਆਂ, ਕਿਤੇ ਲਿਫਟਾਂ ਭਰਤੀਆਂ, ਅਸੀਂ ਤਾਂ ਉਹੋ ਜਿਹੇ ਉਹੋ ਜਿਹੇ ਰਹਿ ਗਏ।
ਤੇ ਜਿਹੜੇ ਫਸਲ ਦੇ ਪੈਸੇ ਆ ਭਾਬੀ, ਫਿਰ ਉਹ ਕਿੱਧਰ ਜਾਂਦੇ ਹੈਗੇ?
ਬੇ ਮੇਰੇ ਨਾਲ ਨਾ ਮੱਥਾ ਮਾਰ, ਮੈਂ ਤੈਨੂੰ ਦੱਸਦਾ ਨਾ, ਤੇਰੀ ਮਾਂ ਨਾਲ ਗੱਲ ਕਰਿਆ ਕਰ। ਆ ਜਾਣ ਤੀਜੇ ਕੁ ਦਿਨ ਪੰਜ ਸੌ ਦੇ ਦੇ, ਕਿਤੇ ਸੌ ਦੇ ਦੇ। ਸਾਈਕਲ ਲੈ ਕੇ ਜਾ ਵੜ ਤੇ ਨਾ ਨੀਰਾ ਚਾਰੇ ਦੇ ਟਾਈਮ ਨੂੰ ਆ ਜੀ।
ਆਏ।
ਵੇ ਆ ਕੀ ਢੂਈ ਜੀ ਫੜੀ ਆਉਣਾ, ਕੀ ਹੋ ਗਿਆ ਵੇ?
ਬਾ ਪੁੱਛ ਹੀ ਨਾ ਬੇਬੇ, ਉਹ ਕੱਲ ਨਾ ਰੇਹ ਵਾਲੇ ਗੱਟੇ ਚੱਕ ਲਏ ਇਕੱਲੇ ਨੇ।
ਤੇ ਫਿਰ ਤੂੰ ਕੱਲੇ ਨੇ ਕਿਉਂ ਚੱਕਿਆ ਫਿਰ? ਹੁਣ ਹੁਣ ਚੰਗਾ ਹੈਗਾ?
ਹੋਰ ਬੇਬੇ, ਹੁਣ ਹੋਰ ਕੌਣ ਉੱਥੇ ਚੁਕਾਉਣ ਵਾਲਾ?
ਮੇਰੀ ਗੱਲ ਸੁਣ, ਦਵਾਈ ਲੈ ਆਉਂਦਾ ਨਾ ਜਾ ਕੇ ਆਪਦੇ ਬਾਈ ਨਾਲ, ਉਹ ਵੀ ਤਾਂ ਗਿਆ ਹੀ ਆ।
ਉਹ ਪਹਿਲਾਂ ਵਗ ਗਿਆ ਬੇਬੇ। ਮੈਂ ਨਾ ਕੱਲ੍ਹ ਹੱਥ ਨੇ ਕਿਹਾ ਸੀ ਭਾਬੀ ਨੂੰ ਵੀ ਬਾਈ ਨੂੰ ਮਾੜਾ ਜਿਹਾ ਸਵੇਰੇ ਦੱਸ ਦੀ ਵੀ ਮੈਂ ਉਹਦੇ ਨਾਲ ਜਾਊਂਗਾ, ਪਰ ਮੈਂ ਸਵੇਰੇ ਥੋੜ੍ਹਾ ਜਿਹਾ ਲੇਟ ਹੋ ਗਿਆ।
ਹਾਂ।
ਉਹ ਫੱਕ ਜਿਹੀ ਲਿਆਂਦੀ ਪਈ ਸੀ ਨਾ, ਗੰਢਿਆਂ ਦੀ ਮੋਹ ਲਾਉਣ ਲੱਗ ਗਿਆ ਅਤੇ ਬਾਈ ਮੇਰੇ ਮਗਰੋਂ ਹੀ ਕਿਤੇ ਵਗ ਗਿਆ।
ਅੱਛਾ।
ਹੁਣ ਭਾਬੀ ਕੋਲ ਜਾ ਕੇ ਆਇਆ ਸੀਗਾ ਵੀ ਨਾ ਤਾਂ ਮੈਨੂੰ ਪੰਜ ਕੁ ਸੌ ਰੁਪਈਆ ਦੇ ਦੇ।
ਤੇ ਮੈਂ ਦਵਾਈ ਲਿਆਵਾਂ। ਮੈਂ ਕਿਹਾ, ਕਹਿੰਦੀ ਆਪਦਾ ਸਾਈਕਲ ਤੇ ਵਗ ਜਾ, ਤੇਰਾ ਬਾਈ ਤਾਂ ਵਗ ਗਿਆ।
ਸਾਈਕਲ ਕਿਵੇਂ ਚੱਲੂਗਾ? ਐਂ ਤਾਂ ਦੇਖ ਲੈ ਕਿ ਮੇਰੇ ਢੂਈ ਤਾਂ ਉਹ ਤੁਰਨ ਨਹੀਂ ਦਿੰਦੀ ਹੈਗੀ, ਇੰਨੀ ਦੁਖਦੀ ਹੈ।
ਉਹ ਤਾਂ ਗੱਲ ਕੋਈ ਨਾ ਬੇਬੇ, ਉਹ ਤਾਂ ਮੈਂ ਵਗ ਵੀ ਜਾਂਦਾ ਔਖਾ ਸੌਖਾ ਕਿਸੇ ਨਾਲ ਚੜ੍ਹ ਕੇ ਵਗ ਜਾਂਦਾ। ਗੱਲ ਤਾਂ ਪੈਸਿਆਂ ਦੀ ਆ। ਕਹਿੰਦੀ ਤੈਨੂੰ ਅਸੀਂ ਪੈਸੇ ਕਿੱਥੋਂ ਦੇ ਦਈਏ ਰੋਜ਼, ਪਹਿਲਾਂ ਤੁਸੀਂ ਲਿਮਟਾਂ ਕਢਾ ਕੇ ਖਾ ਗਏ। ਨਾ ਲਿਮਟਾਂ ਬੇਬੇ ਆਪਾਂ ਕਢਾ ਕੇ ਖਾਧੀਆਂ ਨੇ? ਵਿਆਹ ਤਾਂ ਇਹਨੇ ਕਰਾਇਆ ਬਾਈ ਨੇ ਇੰਨਾ ਤਕੜਾ ਆਪਦਾ।
ਵੀ ਇਕੱਠ 'ਚ ਤਾਂ ਨਾ ਤੂੰ ਨਾ ਮੈਂ, ਸਾਰਿਆਂ ਦਾ ਇਕੱਠਾ ਖਰਚਾ ਹੁੰਦਾ, ਇਕੱਠੇ ਹੀ ਕਿਸ ਹੁੰਦਾ। ਜੇ ਕੋਈ ਆਪਾਂ ਚੱਕ ਲਈਏ ਪੈਸਾ, ਇਕੱਠੇ ਹੀ ਭਰਨੇ ਪੈਂਦਾ ਇਕੱਠਿਆਂ ਨੂੰ, ਐਂ ਥੋੜੀ ਹੁੰਦਾ।
ਲੈ ਤੇ ਫਿਰ ਬੇਬੇ ਮੇਰੇ ਵਿਆਹ 'ਤੇ ਤਾਂ ਕੋਈ ਖਰਚਾ ਵੀ ਨਹੀਂ ਹੋਇਆ। ਮੇਰੇ ਤਾਂ ਚੁੰਨੀ ਚੜਾਵਾ ਕਰਕੇ ਲਿਆਂਦਾ, ਮੇਰੇ ਤਾਂ ਕੁਛ ਖਰਚਾ ਵੀ ਨਹੀਂ ਹੋਇਆ, ਨਾ ਮੈਂ ਕੁਛ ਊਂ ਖਰਚ ਕਰਦਾ।
ਉਹ ਤਾਂ
ਆਹ ਦੇਖ ਲੈ, ਦੋ ਸੌ ਦਾ ਲਿਆਏ ਸੀ ਸੂਟ, ਡੇਢ ਸੌ ਸਮਾਈ ਦੇ ਕੇ ਆਇਆ ਇਹਦੀ।
ਹਮ, ਫੇਰ ਲੈ ਤਾਂ ਕੋ-
ਤੇ ਉਹ ਪਾਉਂਦੇ ਹੈਗੇ ਘੱਟੋ ਘੱਟ ਤਿੰਨ ਤਿੰਨ ਹਜ਼ਾਰ ਵਾਲੀਆਂ ਸ਼ਰਟਾਂ।
ਚੱਲ ਉਹ ਤਾਂ ਪਾਈ ਜਾਣ, ਜਿਵੇਂ ਮਰਜ਼ੀ ਪਾਈ ਜਾਣ। ਤੇਰੀ ਕਮਾਈ ਵੀ ਥੋੜੀ ਹੈ, ਉਹਦੀ ਵੱਧ ਹੈਗੀ, ਇਸ ਕਰਕੇ ਹੁੰਦਾ ਹੈਗਾ।
ਉਹ ਫਿਰ ਬੇਬੇ ਖੇਤੀ ਦਾ ਕੁਛ ਮਾੜਾ ਮੋਟਾ ਦਾ ਨਾਲ ਕਰਾਉਣ, ਪੈਸੇ ਫੜ ਕੇ ਸਾਰੇ ਉਹ ਰੱਖ ਲੈਂਦੇ। ਤੂੰ ਬੋਲ ਨਹੀਂ ਸਕਦੀ ਮੇਰੇ ਕਰਕੇ?
ਵੇ ਪੁੱਤ, ਮੈਂ ਤਾਂ ਨਾ ਡਰਦੀ ਆ ਕਲੇਸ਼ ਤੋਂ। ਜੇ ਉਹਨਾਂ ਨੂੰ ਕੁਝ ਕਹਿਤਾ, ਉਹ ਮੈਨੂੰ ਕੁਝ ਬੋਲਣਗੇ ਵੀ ਉਹਦੀ ਸਪੋਰਟ ਕਰਦੀ ਐ। ਤੈਨੂੰ ਕਹੂੰਗੀ ਤਾਂ ਤੂੰ ਕਹਿ ਦੇਂਗਾ ਵੱਡਿਆਂ ਦੀ ਸਪੋਰਟ ਕਰਦੀ ਆ।
ਸਾਰਾ ਦਿਨ ਬੇਬੇ ਮਰਦਾ ਤਾਂ ਫਿਰ ਮੈਂ ਰਹਿਣਾ ਬਾਂਹ ਦੇ ਵਿੱਚ, ਪੈਸੇ ਫੜ ਕੇ ਉਹ ਲੈ ਜਾਂਦੇ ਸਾਰੇ, ਫਿਰ ਮੈਨੂੰ ਮੇਰੇ ਹੱਥ ਪੱਲੇ ਤਾਂ ਕੁਛ ਨਹੀਂ ਆਉਂਦਾ। ਮੈਂ ਤਾਂ ਸਾਰੀ ਉਮਰ ਗਰੀਬੀ 'ਚ ਹੀ ਕੱਢ ਦੂੰ।
ਹੁਣ ਤੂੰ ਦਵਾਈ ਵਾਸਤੇ ਪੈਸੇ ਮੰਗੇ ਸੀ?
ਉਹ ਹੋਰ ਹੁਣ
ਚੱਲ ਕੋਈ ਨਹੀਂ, ਮੈਂ ਇੱਥੋਂ ਲੈ ਜੀ। ਹੋਰ ਦੱਸ।
ਉਹ ਤਾਂ ਇੱਥੋਂ ਕਿੰਨਾ ਕੁ ਟਾਈਮ ਲੈ ਕੇ ਜਾਊਂਗਾ ਬੇਬੇ? ਪੰਦਰਾਂ ਸੌ ਤੇਰੀ ਪੈਨਸ਼ਨ ਆਉਂਦੀ, ਉਹੀ ਤੂੰ ਮੈਨੂੰ ਫੜਾ ਦਿੰਦੀ ਆ।
ਚੱਲ ਕੋਈ ਨਹੀਂ, ਫਿਰ ਹੁਣ ਦਵਾਈ ਤਾਂ ਲੈਣੀ ਪਊ, ਐਂ ਤਾਂ ਨਹੀਂ ਸਰਦਾ।
ਚੱਲ ਮੈਂ ਦੇਖਦਾ, ਉਹ ਵੀਰੇ ਤਾਈ ਨੂੰ ਪੁੱਛਦਾ, ਉਹ ਤੋਂ ਲੈ ਕੇ ਜਾਂਦਾ ਪੰਜ ਸੌ ਰੁਪਈਆ, ਫਿਰ ਦੇ ਦੂੰਗਾ ਜਿੱਦੇ ਮੇਰੇ ਕੋਲ ਹੋਏ।
ਉਹ ਤੋਂ ਮੰਗਣ ਨਾਲ ਤੂੰ ਮੈਂ ਹੀ ਮੈਂ ਹੀ ਦੇ ਦੂੰਗੀ ਐਵੇਂ। ਉਹ ਉਹ ਤੋਂ ਆਖੇ ਮੈਂ ਮੰਗ ਲੂ ਕਿਉਂ?
ਕੱਲ ਨੂੰ ਫਿਰ ਤੂੰ ਕਹੇਂਗੀ ਵੀ ਮੈਂ ਅੱਖਾਂ ਦਿਖਾ ਕੇ ਆਉਣੀਆਂ, ਗੋਡਿਆਂ ਦੀ ਦਵਾਈ ਲਿਆਉਣੀ, ਕੱਲ ਨੂੰ ਫਿਰ ਤੂੰ ਫੇਰ ਮੰਗੇਂਗੀ।
ਹਾਏ ਵੇ, ਚੰਗਾ ਜਾ ਪੁੱਛ ਲਾ, ਮੈਂ ਤਾਂ ਕਹਿੰਦੀ ਨਹੀਂ ਵੀ ਉਹ ਤੈਨੂੰ ਦੇਊਗਾ।
ਆਏ ਕਿਹਾ ਸੀ ਉਹਨੂੰ ਮੈਂ ਵੀ ਪੁੱਛਦਾ।
ਵੀ ਮੈਂ ਆਖੀ ਨਹੀਂ ਉਹ ਤੈਨੂੰ ਮੈਂ ਦੇ ਦਿੰਨੀ ਆ, ਹੈਗੇ ਆ ਮੇਰੇ ਕੋਲ, ਮੈਂ ਕਿਹੜਾ ਉਹਨਾਂ ਦਾ ਅਚਾਰ ਪਾਣਾ। ਤੂੰ ਮੈਥੋਂ ਲੈ ਜਾ, ਬਗਾਨਿਆਂ ਤੋਂ ਮੰਗਣ ਨਾਲੋਂ ਤਾਂ। ਉਹੀ ਗੱਲ, ਜਵਾਕ ਜੇ ਕਰਦੇ ਆਪਦੀ ਮਰਜ਼ੀ ਨੇ। ਮੈਂ ਕੀ ਬੋਲਾਂ ਹੁਣ ਇਹਨੂੰ। ਹਾਂ ਲੈ, ਲੈ ਲਾ ਭਾਈ, ਉਹ ਤੋਂ ਲੈ ਲਾ।
ਫੱਕ ਜੀ ਤਾਂ ਲਾਤੀ, ਹੁਣ ਕੱਖ ਜੇ ਪੱਟ ਦਗੇ ਨਾਲ ਨਾਲ ਹੋਏ ਪਏ ਜਿਹੜੇ। ਫਿਰ ਇਹ ਬਾਅਦ ਨਾ ਢੂਹੀ ਦਿਖਾ ਕੇ ਆਉਣਾ, ਢੂਹੀ ਨੇ ਬੜਾ ਲਹੂ ਪੀਤਾ, ਐ ਨਾ ਬੈਠਿਆ ਵੀ ਨਹੀਂ ਜਾਂਦਾ।
ਲੈ ਰਵੀ, ਚਾਹ ਪੀ ਲਾ।
ਆਏ ਉਹ ਮੇਰੀ ਨਾ ਢੂਹੀ ਵਾਲੀ ਦੁਖੀ ਜਾਂਦੀ ਆ, ਉਹ ਰੇਹ ਦਾ ਗੱਟਾ ਕੱਲੇ ਨੇ ਚੱਕ ਲਿਆ, ਮੈਂ ਉਹਦੀ ਢੂਹੀ ਦੁਖੀ ਜਾਂਦੀ, ਮੈਨੂੰ ਲੱਗਦਾ ਨਾੜ ਨੂੜ ਚੜ ਗਈ।
ਕੀ ਹੋ ਗਿਆ? ਨਾ ਕੱਲਾ ਚੱਕਣ ਨੂੰ ਦੱਸ ਕੀ ਹੋਇਆ ਸੀਗਾ? ਹੈ ਤੂੰ ਕੱਲਾ ਕੋ ਚੱਕਦਾ ਹੁੰਦਾ, ਜਦ ਤੈਨੂੰ ਪਤਾਗਾ ਵੀ ਮੇਰੀ ਢੂਹੀ ਦੀ ਨਾੜ ਉਹਦੀ ਚੜ ਜਾਂਦੀ ਹੈਗੀ? ਉਦੋਂ ਆਪਾਂ ਦਿਖਾ ਕੇ ਲਿਆਏ ਸੀਗੇ, ਕਿੰਨੇ ਰੁਪਏ ਲੱਗ ਗਏ ਸੀਗੇ ਦੇਖ ਲੈ।
ਉਹ ਫਿਰ ਹੁਣ ਹੋਰ ਹੈ ਚੁਕਾਉਣ ਚੁਕਾਉਣ ਵਾਲਾ ਕਿਹੜਾ ਗਾ ਇੱਥੇ?
ਚੁਕਾਉਣ ਵਾਲਾ ਤੇ ਉਹ ਦੂਜਾ ਨਹੀਂ ਕੰਮ ਕਰ ਸਕਦਾ? ਮੌਜ ਨਾਲ ਮੋਟਰਸਾਈਕਲ ਲੈ ਕੇ ਬਾਹਰ ਨਿਕਲ ਜਾਂਦਾ ਟੌਰ ਨਾਲ ਹੈ, ਉਹਨੂੰ ਨੀ ਦਿਸਦਾ ਹੈਗਾ ਮਾੜਾ ਮੋਟਾ ਮੈਂ ਕਰਾ ਦਿਆ ਕਰਾਂ?
ਉਹ ਚੱਲ ਕੋਈ ਨਾ, ਉਹਦਾ ਵੀ ਨੌਕਰੀ ਦਾ ਕੰਮ ਆ, ਤੈਨੂੰ ਪਤਾ ਐਵੇਂ ਉਹਨੂੰ ਮੈਂ ਬਾਰ-ਬਾਰ ਕਹਿੰਦਾ ਚੰਗਾ ਨਹੀਂ ਲੱਗਦਾ।
ਨੌਕਰੀ ਵਾਲਾ ਕੰਮ ਨਹੀਂ ਹੈਗਾ ਰਵੀ, ਤੂੰ ਨਾ ਮਾੜਾ ਮੋਟਾ ਸਮਝਿਆ ਕਰ, ਠੀਕ ਆ? ਤੇ ਤੂੰ ਉਹਨੂੰ ਵੀ ਕਿਹਾ ਕਰ ਵੀ ਮੇਰੇ ਨਾਲ ਕੰਮ ਕਰਵਾ ਦੇ ਨਾਲ।
ਉਹ ਤੈਨੂੰ ਪਤਾ ਤਾਂ ਹੈਗਾ ਮੈਂ ਨਾ ਐਵੇਂ ਉਹਨੂੰ ਤੰਗ ਜੇ ਕਰਕੇ ਰਾਜੀ ਨਹੀਂ ਯਾਰ। ਤੈਨੂੰ ਪਤਾ ਉਹ ਕੰਮ ਤੋਂ ਜੇ ਇੱਕ ਦਿਨ ਲੇਟ ਹੋ ਜੇ, ਮੁੜ ਕੇ ਐਵੇਂ ਗਾਹਾਂ ਉਹਨੇ ਹਾਜ਼ਰੀ ਹੂਜ਼ਰੀ ਲਾਉਣੀ ਹੁੰਦੀ ਆ ਆਪਦੀ।
ਹਾਜ਼ਰੀ ਲਾਉਣੀ ਹੁੰਦੀ ਹੈਗੀ ਲੈ, ਤੇ ਫਿਰ ਐਂ ਵੀ ਸੋਚ ਲਿਓ ਵੀ ਤੂੰ ਸਾਰਾ ਦਿਨ ਕੱਲਾ ਕਰਦਾ, ਸ਼ਾਮ ਨੂੰ ਤਾਂ ਘਰੀ ਆਉਂਦਾ, ਸ਼ਾਮ ਨੂੰ ਕਰਵਾ ਦੇ ਨਾਲ ਕੰਮ। ਕੋਈ ਜ਼ਰੂਰੀ ਤਾਂ ਨਹੀਂ ਹੈਗਾ ਵੀ ਕੱਲਾ ਤੇਰੇ ਸਿਰ ਤੇ ਡਿੱਗਿਆ ਹੋਇਆ ਕੰਮ ਵੀ ਤੂੰ ਹੀ ਕਰਨਾਗਾ ਕੱਲਾ। ਆਪਾਂ ਨੂੰ ਤਾਂ ਅਨਪੜ੍ਹ ਸਮਝ ਰੱਖਿਆ ਇਹਨਾਂ ਨੇ।
ਉਹ ਚੱਲ ਠੀਕ ਆ ਯਾਰ, ਉਹਨੂੰ ਨਾ ਬਾਈ ਵਗ ਜੂ, ਮੈਂ ਉਹਨੂੰ ਪੁੱਛ ਲਾਂ ਵੀ ਮੋਟਰ ਵਾਲਾ, ਉਸ ਤੋਂ ਬਾਅਦ ਤੈਨੂੰ ਉੱਥੇ ਤਾਰ ਕੇ ਮੈਂ ਲੈ ਜੂੰਗਾ, ਉਹਦੀ ਢੂਹੀ ਦਿਖਾ ਕੇ ਆਉਣੀ ਆ। ਚੰਗਾ ਆ ਗਿਆ ਫਿਰ ਮੈਂ। ਓਏ ਓਏ
ਓਏ ਆ ਜਾ ਖਸਮਾ ਆ ਜਾ, ਤੈਨੂੰ ਹੀ ਡਿੱਕੀ ਜਾਂਦਾ।
ਬਾਈ ਗਿਆ ਨੀ ਤੂੰ? ਭਾਬੀ ਦਾ ਕਹਿੰਦੀ ਤੇਰਾ ਬਾਈ ਵਗ ਗਿਆ।
ਉਹ ਤੇਰੀ ਭਾਬੀ ਨੇ ਤਾਂ ਕਹਿਣਾ ਹੀ ਹੈ, ਉਹਦੇ ਸੁਭਾਅ ਦਾ ਤੈਨੂੰ ਪਤਾ ਤਾਂ ਹੈ। ਮੈਨੂੰ ਰਾਤ ਦੱਸਿਆ ਸੀ ਉਹਨੇ, ਆਖੇ ਉਹਨੇ ਦਵਾਈ ਲੈ ਕੇ ਆਉਣੀ ਆ, ਤੁਸੀਂ ਟਾਈਮ ਨਾਲ ਵਗ ਜਾਓ। ਉਹ ਮੈਂ ਤਾਂ ਤੇਰੇ ਮਾਰਾ ਇੱਥੇ ਖੜਾ, ਤੇਰੇ ਪਿੱਛੇ ਵੀ ਮੇਰੇ ਤਾਂ ਗਾਲਾਂ ਪੈ ਜਾਂਦੀਆਂ ਭਰਾਵਾ।
ਅੱਛਾ। ਉਹ ਬਾਈ ਤੈਨੂੰ ਪਤਾ ਹੈਗਾ ਭਾਬੀ ਦਾ, ਭਾਬੀ ਤੋਂ ਹੀ ਗੱਲ ਪਈ ਜਾਂਦੀ ਰਹਿੰਦੀ ਹੈ ਯਾਰ। ਨਾਲੇ ਮੈਂ ਸਾਰਾ ਦਿਨ ਕੰਮ ਕਰਦਾ, ਕਿਤੇ ਐ ਉਹਨੂੰ ਗੋਹਾ ਚੱਕਣ ਨੂੰ ਵੀ ਨਹੀਂ ਕਿਹਾ, ਪਰ ਪਰ ਬੱਠਲ ਆਪ ਹੀ ਛੱਡ ਦਿੰਦਾ ਰੂੜੀ ਤੇ।
ਉਹ ਯਾਰ ਮੈਂ ਵੀ ਕੀ ਕਰਾਂ ਭਰਾਵਾ, ਮੈਂ ਤਾਂ ਆਪ ਫਸਿਆ ਹੋਇਆ। ਭਾਈਆਂ 'ਚ ਕਦੇ ਫਿੱਕ ਨਹੀਂ ਪੈਂਦਾ ਹੁੰਦਾ, ਪਰ ਜਦੋਂ ਇਹ ਆ ਜਾਂਦੀਆਂ ਨੇ ਇਹ ਫਿੱਕ ਪਵਾ ਦਿੰਦੀਆਂ ਬਗਾਨੀਆਂ।
ਹੋਰ ਬਈ ਯਾਰ, ਤੇ ਬਈ ਮੈਂ ਕਹਿੰਦਾ ਸੀ ਮੇਰੇ ਕੋਲ ਤਾਂ ਯਾਰ ਪੈਸੇ ਵੀ ਹੈ ਨਹੀਂ, ਮੈਂ ਤਾਂ ਤਾਏ ਤੋਂ ਪੈਸੇ ਮੰਗਣੇ ਆ ਬਾਈ ਪੰਜ ਸੌ।
ਓਏ ਕੋਈ ਨਹੀਂ, ਤਾਏ ਤੋਂ ਕਾਹਨੂੰ ਮੰਗਣੇ ਆ? ਹੁੰਦੇ ਸੁੰਦੇ ਤਾਇਆ ਕੀ ਆਖੂਗਾ ਵੀ ਤੁਹਾਡੇ ਕੋਲ ਪੈਸੇ ਹੈ ਨਹੀਂ, ਤੇਰੇ ਭਰਾ ਕੋਲ ਪੈਸੇ ਹੈ ਨਹੀਂ। ਕੋਈ ਨਹੀਂ, ਤੂੰ ਜਾ ਕੇ ਮੇਰੀ ਉੱਥੇ ਗੱਲ ਕਰਾ ਦੀ, ਫੋਨ ਤਾਂ ਤੇਰੇ ਕੋਲ ਹੈਗਾ ਹੀ ਹੈ।
ਫੋਨ ਤਾਂ ਹੈਗਾ ਬਾਈ।
ਮੈਂ ਆਪੇ ਗੂਗਲ ਪੇ ਕਰ ਦੂੰਗਾ, ਕੋਈ ਨਹੀਂ। ਤੂੰ ਲਿਆ ਦਵਾਈ, ਆ ਚੱਕ ਮੋਟਰਸਾਈਕਲ।
ਉਹ ਕੀ ਉਹ ਕੀ ਹੁੰਦਾ ਬਾਈ ਗੂਗਲ ਪੇ?
ਓਏ ਯਾਰ ਤੂੰ ਗੂਗਲ ਪੇ ਤੋਂ ਕੀ ਲੈਣਾ ਵੀ ਕੀ ਹੁੰਦਾ, ਤੂੰ ਚੁੱਪ ਕਰਕੇ ਦਵਾਈ ਲਿਆ ਤੇ ਉੱਥੇ ਜਾ ਕੇ ਮੇਰੀ ਗੱਲ ਕਰਾ ਦੀ, ਮੈਂ ਆਪੇ ਪੈਸੇ ਪਾ ਦੂੰਗਾ।
ਪੈਸੇ ਆ ਜਾਣਗੇ ਜੀ?
ਓਏ ਆ ਜਾਣਗੇ, ਤੂੰ ਆ ਮੋਟਰਸਾਈਕਲ ਲੈ ਜਾ, ਹੌਲੀ ਜਾਈਂ।
ਚੱਲ ਠੀਕ ਆ ਬਾਈ, ਧੰਨਵਾਦ ਬਾਈ। ਫਿਰ ਤੂੰ ਕਾਹਤੇ ਆਏਂਗਾ ਬਾਈ?
ਉਹ ਕੋਈ ਨਹੀਂ, ਮੈਂ ਦੇਖਦਾ ਇੱਕ ਵਾਰ ਘਰੇ ਜਾਣਾ ਤੇ ਮੈਂ ਵਗ ਜੂ, ਕੋਈ ਨਹੀਂ ਬੱਸ ਬੱਸ ਤੇ।
ਠੀਕ ਆ ਬਾਈ।
ਤੂੰ ਜਾ, ਤੇ ਤੈਨੂੰ ਪਤਾ ਯਾਰ ਭਾਬੀ ਦੇ ਸੁਭਾਅ ਦਾ, ਗੁੱਸਾ ਨਾ ਕਰਿਆ ਕਰ, ਕੋਈ ਨਹੀਂ ਖੁਸ਼ ਰਿਹਾ ਕਰ, ਜਾ ਤੂੰ।
ਨਾ ਨਾ ਕੋਈ ਨਾ ਬਾਈ।
ਇਹ ਵੀ ਵਿਚਾਰਾ ਯਾਰ ਕੀ ਕਰ ਸਕਦੇ ਆ, ਚੱਲ ਕੋਈ ਨਹੀਂ।
ਨਹੀਂ ਤੁਸੀਂ ਗਏ ਨਹੀਂ ਹਜੇ ਤੱਕ?
ਉਹ ਮੈਂ ਤਾਂ ਨਾ ਜਾਂਦਾ ਸੀਗਾ ਤੇ ਮੈਨੂੰ ਰਵੀ ਮਿਲ ਗਿਆ ਗਲੀ 'ਚ, ਉਹ ਕਹਿੰਦਾ ਬਾਈ ਮੋਟਰਸਾਈਕਲ ਚਾਹੀਦਾ, ਫਿਰ ਮੈਂ ਰਵੀ ਨੂੰ ਮੋਟਰਸਾਈਕਲ ਦੇਤਾ।
ਨਾ ਤੁਹਾਨੂੰ ਪਤਾ ਤੁਹਾਡੀ ਸਰਕਾਰੀ ਨੌਕਰੀ ਹੈ, ਉਹਨੇ ਤਾਂ ਖੇਤੀ ਕਰਨੀ ਹੈ, ਤੇ ਸਾਈਕਲ ਤਾਂ ਨਹੀਂ ਜਾਇਆ ਗਿਆ ਤੋਂ।
ਉਹ ਯਾਰ ਫੇਰ ਉਹੀ ਗੱਲਾਂ ਅਮਨ, ਵਿਚਾਰੇ ਦੀ ਢੂਹੀ ਪਤਾ ਕਿੰਨੀ ਦੁਖਦੀ ਆ, ਐਂ ਤੁਰਦਾ ਸੀਗਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਯਾਰ, ਤੂੰ ਮੋਟਰਸਾਈਕਲ ਲੈ ਜਾ, ਮੈਂ ਬੱਸ ਬੱਸ ਤੇ ਵਗ ਜੂੰਗਾ।
ਸ਼ਰਮ ਮੰਨੋ, ਤੁਹਾਡਾ ਸਰ ਕੀ ਕਹੂਗਾ? ਐਡਾ ਮੁਲਾਜ਼ਮ ਹੋ ਕੇ ਤੂੰ ਬੱਸ ਤੇ ਜਾਂਦਾ, ਸ਼ਰਮ ਤਾਂ ਨਹੀਂ ਆਉਂਦੀ?
ਉਹ ਇਸ ਚੀਜ਼ 'ਚ ਕਾਹਦੀ ਸ਼ਰਮ ਆ ਅਮਨ, ਇਹੋ ਜਿਹੀਆਂ ਗੱਲਾਂ ਕਾਹਤੋਂ ਕਰਦੀ ਹੁੰਨੀ ਐ? ਨਾਲੇ ਫੇਰ ਕਿੱਡੀ ਗੱਲ ਆ, ਮੈਂ ਫੋਨ ਕਰਤਾ, ਮੈਂ ਕਿਹਾ ਵੀ ਅੱਜ ਮੈਂ ਛੁੱਟੀ ਲਈ ਐ, ਮੇਰੇ ਸੱਟ ਵੱਜ ਗਈ।
ਰੋਜ਼ ਛੁੱਟੀ ਲਈ ਚੱਲਿਆ ਕਰੋ। ਨਾਲੇ ਆ ਇਕੱਠ ਦੇ ਵਿੱਚ ਨਾ ਲਿਫਟਾਂ ਪਰ ਪਰ ਥੱਕ ਗਏ, ਕੁਛ ਨਹੀਂ ਬਣਿਆ। ਆਪਦਾ ਚੁੱਪ ਕਰਕੇ ਨਾ ਅੱਡ ਹੋ ਜਾਓ, ਜਿਆਦਾ ਘਰ ਚਲਾਉਣਾ ਹੈ। ਇਹ ਤਾਂ ਡਰਾਮੇ ਕਰੀ ਜਾਂਦੇ ਰਹਿੰਦੇ ਨੇ ਤੀਜਾ ਕੁ ਦਿਨ।
ਓਏ ਆਹ ਕਿਹੋ ਜਿਹੀਆਂ ਗੱਲਾਂ ਕਰਦੀਆਂ ਅੱਡ ਹੋਣ ਵਾਲੀਆਂ? ਅੱਡ ਕਿਹਦੇ ਨਾਲ ਹੋਏਗੀ? ਵਧੀਆ ਸਾਡੀ ਭਰਾਵਾਂ ਦੀ ਬਣਦੀ ਐ, ਸਾਡੇ 'ਚ ਫਿੱਕ ਪਵਾਏਂਗੀ ਹੁਣ ਤੂੰ?
ਅੱਛਾ, ਤੁਹਾਡੇ ਭਰਾਵਾਂ ਭਰਾਵਾਂ ਦੀ ਵਧੀਆ ਬਣਦੀ ਐ, ਡੱਕਾ ਨਹੀਂ ਤੋੜਦੇ, ਦੋਨੇ ਜੀ ਵਿਹਲੇ ਰਹਿੰਦੇ ਨੇ।
ਓ ਯਾਰ ਖੇਤੀ ਦਾ ਕੰਮ ਸਾਰਾ ਉਹੀ ਸਾਂਭਦਾ, ਮੈਂ ਕਦੇ ਗਿਆ ਖੇਤ?
ਜੇ ਤੂੰ ਖੇਤ ਨਹੀਂ ਗਿਆ ਤਾਂ ਮਤਲਬ ਐ ਥੋੜੇ ਨਾ ਮਹਾਰਾਜ ਬਣਾ ਕੇ ਉਹਨੂੰ ਬਹਾ ਦੇ ਕੁਰਸੀ ਤੇ ਫੇਰ।
ਉਹ ਯਾਰ ਮਹਾਰਾਜੇ ਵਾਲੀ ਕਿੱਡੀ ਕੁ ਗੱਲ ਹੈ, ਉਹਨੇ ਮੋਟਰਸਾਈਕਲ ਮੰਗ ਲਿਆ, ਮੈਂ ਮੋਟਰਸਾਈਕਲ ਦੇਤਾ। ਪੈਸੇ ਮੰਗਦਾ ਸੀ, ਚੱਲ ਪੈਸੇ ਤਾਂ ਮੈਂ ਦਿੱਤੇ ਨੀ ਉਹਨੂੰ, ਮੈਂ ਕਿਹਾ ਵੀ ਮੇਰੇ ਕੋਲ ਹੈ ਨਹੀਂਗੇ।
ਹੁਣ ਕੱਲ ਕਰਾਣੇ ਗੱਡੀ ਲੈ ਲਾਂਗੇ, ਉਹਦੇ 'ਚ ਵੀ ਉਹਨੂੰ ਬਹਾ ਲਿਆ ਕਰੀ, ਮਨ ਮਨ ਗੋਹੇ ਦੀਆਂ ਲਿਬੜੀਆਂ ਚੱਪਲਾਂ ਲੈ ਕੇ ਵੜ ਜਾ ਕਰੂਗਾ ਗੱਡੀ 'ਚ।
ਯਾਰ ਮੇਰੀ ਗੱਲ ਸੁਣ ਲਾ, ਮੈਂ ਤਾਂ ਐ ਸੋਚਦਾ ਸੀ ਵੀ ਇੱਕ ਮੋਟਰਸਾਈਕਲ ਇਹਨੂੰ ਲੈ ਕੇ ਦੇ ਦਿੰਦਾ ਮੈਂ ਕਿਸ਼ਤਾਂ ਤੇ।
ਕੀ ਕਿਹਾ? ਮੋਟਰਸਾਈਕਲ ਲੈਣਾ ਹੈਗਾ? ਹਾਥੀ ਹਾਸੀ ਖੇਡੀ ਦੀ ਗੱਲ ਹੈ ਇਹ।
ਉਹ ਯਾਰ ਫਿਰ ਕਿੱਡੀ ਕੁ ਗੱਲ ਹੈ, ਪੰਜਾਹ ਸੱਠ ਹਜ਼ਾਰ ਦਾ ਮੋਟਰਸਾਈਕਲ ਆ ਜਾਊਗਾ।
ਪੰਜਾਹ ਸੱਠ ਹਜ਼ਾਰ ਦੀ ਗੱਲ ਤਾਂ ਕੁਛ ਨਹੀਂ ਆ, ਹੁਣ ਤੱਕ ਲਿਫਟਾਂ ਭਰ ਕੇ ਨਾ ਜ਼ਮੀਨ ਛਡਾਈ ਹੈਗੀ ਜਿਹੜੀ ਸੀਗੀ ਗਹਿਣੇ ਗੁਣੇ ਪਈ ਆਪਣੀ।
ਆਪਣਾ ਵੀ ਮੇਰੀ ਗੱਲ ਤਾਂ ਸੁਣ, ਆਪਣਾ ਵੀ ਫਾਇਦਾ ਇਸ ਚੀਜ਼ 'ਚ। ਕੱਲ ਨੂੰ ਮੈਂ ਡਿਊਟੀ ਵਗ ਜਾਣਾ, ਘਰੇ ਕੋਈ ਲੋੜ ਪੈ ਜੇ, ਸੰਦ ਘਰੇ ਖੜਾ ਹੋਵੇ ਤਾਂ ਵਰਤਿਆ ਤਾਂ ਜਾਊਗਾ।
ਮੈਨੂੰ ਤਾਂ ਕਾਸੇ ਦੀ ਲੋੜ ਨਹੀਂ ਪੈਂਦੀ, ਸੁਣ ਗਿਆ? ਕੁਛ ਨਹੀਂ ਲੈਣਾ ਹੈਗਾ, ਆਪਣਾ ਸਾਈਕਲ ਲੈ ਲੈ, ਉੱਤੇ ਵਗ ਜਾ ਕਰੇ।
ਯਾਰ ਐਂ ਕਾਹਤੋਂ ਕਰਦੀ ਹੁੰਨੀ ਅਮਨ, ਉਹ ਵੀ ਇਸ ਘਰ ਦਾ ਪੂਰਾ ਹੱਕਦਾਰ ਹੈ, ਉਹਦਾ ਹੀ ਪੂਰਾ ਹੱਕ ਹੈ ਇਸ ਘਰ ਤੇ।
ਅੱਛਾ, ਥੋੜੀ ਜ਼ਿਆਦਾ ਨਹੀਂ ਮਿਹਾਤ ਆਉਂਦੀ, ਫਿਰ ਐਂ ਕਰ ਉਸੇ ਨੂੰ ਰੱਖ ਲਾ, ਮੈਂ ਉਹਦੇ ਪੇਕੇ ਵਗ ਜਾਣੀ ਐ।
ਓਏ ਆਹ ਕਿਹੋ ਜਿਹੀਆਂ ਗੱਲਾਂ ਕਰਦੀਆਂ ਅਮਨ, ਪੇਕੇ ਜਾਣ ਵਾਲੀਆਂ? ਪੇਕੇ ਜਾਣ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ ਯਾਰ ਇਹਦੇ 'ਚ।
ਹੋਰ ਫਿਰ?
ਉਹ ਯਾਰ ਜਿਹਨੂੰ ਮਰਜ਼ੀ ਖੜਾ ਕੇ ਪੁੱਛ ਲਾ, ਇਸ ਥਾਂ ਤੇ ਤੂੰ ਗਲਤ ਹੈਗੀ।
ਮੈਂ ਗਲਤ ਆ? ਚੱਲ ਠੀਕ ਹੈ, ਜੇ ਤੇਰਾ ਭਾਈ ਸਹੀ ਹੈ ਨਾ, ਤੇਰੀ ਭਰਜਾਈ ਹੈਗੀ ਐ, ਉਹ ਰੋਟੀ ਟੁੱਕ ਬਣਾ ਕੇ ਦੇ ਦਿਆ ਕਰੂਗੀ ਤੈਨੂੰ, ਤੇ ਨਾਲੇ ਖੁੱਲ ਖੇਡ ਮਿਲ ਜੂ ਘਰੇ ਪੈਸਾ ਡਾਉਣ ਦੀ।
ਉਹ ਯਾਰ
ਹਜੇ ਤੱਕ ਕੁਛ ਨਹੀਂ ਬਣਿਆ ਹੈਗਾ, ਇਹਨਾਂ ਦੇ ਕਰਜ਼ੇ ਲਾਹੇ ਨੇ।
ਉਹ ਯਾਰ ਕੀ ਪੈਸਾ ਡਾਤਾ, ਕੀ ਪੈਸਾ ਡਾਤਾ, ਘਰ ਦੇ ਕੰਮਾਂ ਤੇ ਹੀ ਪੈਸੇ ਲੱਗਦੇ ਹੁੰਦੇ ਆ।
ਮੈਨੂੰ ਕੁਛ ਨਹੀਂ ਪਤਾ, ਜੇ ਮੈਨੂੰ ਰੱਖਣਾ ਨਾ ਤਾਂ ਅੱਡ ਹੋ ਜਾ ਆਪਦਾ, ਮੈਂ ਤਾਂ ਬੇਬੇ ਨਾਲ ਗੱਲ ਕਰਦੀ ਹੈਗੀ।
ਓਏ ਅਮਨ ਸੋਚ ਲਾ, ਕਿਉਂ ਐਵੇਂ ਘਰ 'ਚ ਫਿੱਕ ਪਵਾਉਣੀ ਆ ਤੂੰ? ਅੱਡ ਹੋ ਕੇ ਕੀ ਕਰੇਂਗੀ, ਮੈਨੂੰ ਐਂ ਤਾਂ ਦੱਸ ਦੇ।
ਮੈਨੂੰ ਤੇਰੇ ਸਰਕਾਰੀ ਨੌਕਰੀ ਦਾ ਕੀ ਭਾ, ਕਿਤੇ ਮੈਨੂੰ ਸੂਟ ਨਹੀਂ ਲਿਆ ਕੇ ਦਿੱਤਾ, ਕਿਤੇ ਕੋਈ ਚੱਜ ਦੀ ਜੁੱਤੀ ਨਹੀਂ ਲਿਆ ਕੇ ਦਿੱਤੀ ਹੈ।
ਓਏ ਆ ਕਿਹਨੇ ਲਿਆ ਕੇ ਦਿੱਤੇ ਹੋਰ, ਮੈਨੂੰ ਐਂ ਤਾਂ ਦੱਸ ਦੇ, ਜੇ ਮੈਂ ਨਹੀਂ ਲਿਆ ਕੇ ਦਿੰਦਾ ਕਿ ਬਾਹਰ ਰੱਖੀ ਬੈਠੀ ਆ ਕੋਈ?
ਕੀ ਬੋਲਿਆ? ਮੂੰਹ ਸੰਭਾਲ ਕੇ ਬੋਲਣ ਵਾਲੇ।
ਓਏ ਹੋਰ ਫਿਰ ਮੈਂ ਕੀ ਕਹਾਂ, ਤੂੰ ਸਿਰ ਹੀ ਸਿਰ ਚੜੀ ਜਾਂਦੀ ਅਮਨ ਯਾਰ। ਮੈਂ ਕਹੀ ਜਾਂਦਾ ਕਾਹਨੂੰ ਕਾਹਨੂੰ ਕਾਹਨੂੰ, ਪਰ ਤੂੰ ਹਟਦੀ ਹੋਈ ਨਹੀਂ।
ਅੱਛਾ, ਮੈਂ ਬੈੱਡ ਲੱਗਦੀ ਆ ਨਾ, ਮੈਂ ਹੀ ਵਗ ਜਾਣੀ ਆ।
ਉਹ ਚੱਲ ਤੈਨੂੰ ਸੂਟ ਲਿਆ ਦੂੰਗਾ ਯਾਰ, ਐਂ ਕਦੋਂ ਕਰਦੀ ਹੁੰਨੀ ਆ? ਕੋਈ ਨਹੀਂ ਲੈ ਗਿਆ ਮੋਟਰਸਾਈਕਲ, ਫਿਰ ਕਿੱਡੀ ਗੱਲ ਆ, ਦਵਾਈ ਲਿਆਊਗਾ ਵਿਚਾਰਾ। ਸੂਟ ਦੀ ਗੱਲ ਆ, ਤੈਨੂੰ ਸੂਟ ਦਵਾ ਲਿਆਉਂਗਾ ਅੱਜ ਮੈਂ।
ਦਵਾਈ ਨੂੰ ਨਹੀਂ, ਉਹਦੇ ਗੋਲੀ ਲੱਗੀ ਏ, ਦਵਾਈ ਨੂੰ ਹੋਇਆ ਕੀ ਏ? ਇਹ ਤਾਂ ਡਰਾਮੇ ਕਰਦੇ ਨੇ ਦੋਨੇ ਜੀ।
ਓਏ ਢੂਹੀ ਦੁਖਦੀ ਆ, ਸ਼ਹਿਰ ਜਾਣਾ ਸੌਖਾ, ਦਸ ਕਿਲੋਮੀਟਰ ਹੈ, ਦਸ ਕਿਲੋਮੀਟਰ ਸਾਈਕਲ ਚਲਾਊਗਾ ਫੇਰ ਨਾ ਉਹਦੀ ਢੂਹੀ ਦੁਖੂਗੀ ਯਾਰ।
ਤੇ ਮੋਟਰਸਾਈਕਲ ਤੇ ਨੀ ਦੁਖੂਗੀ?
ਉਹ ਕੋਈ ਨਹੀਂ, ਤੂੰ ਐਵੇਂ ਨਾ ਠੰਡੀ ਰਿਹਾ ਕਰ, ਚੱਲ ਆ ਜਾ, ਤੈਨੂੰ ਸੂਟ ਦਵਾ ਕੇ ਲਿਆਉਣਾ ਮੈਂ।
ਨਾ ਬਸ, ਮੈਂ ਤਾਂ ਸੂਟ ਲੈਂਦੀ ਨਹੀਂ ਹੈਗੀ।
ਓਏ ਐਂ ਨਾ ਕਰਿਆ ਕਰ ਯਾਰ, ਆ ਚੱਲ ਗਈ, ਕਰ ਹੋ ਖੜੀ, ਆ ਜਾ।
ਕੰਮ ਕਰ ਲਿਆ ਕਰ ਕੋਈ ਮਾੜਾ ਮੋਟਾ, ਵੱਡੀ ਸਾਰਾ ਦਿਨ ਖਪੀ ਜਾਂਦੀ ਹੈ।
ਬੇਬੇ, ਹਜੇ ਤਾਂ ਮੈਂ ਬੈਠੀ ਹੋਈ ਸੀ, ਆ ਕੇ ਤੁਸੀਂ ਪਹਿਲੇ ਕਹਿਣ ਲੱਗ ਜਾਂਦੇ ਹੋ। ਕੰਮ ਕਰਦੀ ਕਿਉਂ ਨਹੀਂ ਹੈਗੀ? ਮੈਂ ਕਰਦੀ ਤਾਂ ਹੈਗੀ ਆ ਕੰਮ।
ਤੇ ਬੈਠੀ ਤਾਂ ਹੀ ਕਿਹਾ, ਜਦੋਂ ਤੂੰ ਮੈਂ ਇਕੱਲੀ ਕਿਹਨੂੰ ਕਹਿੰਦੀ, ਤੂੰ ਆ ਗਈ ਤਾਂ ਮੈਂ ਕਹਿਤਾ ਤੈਨੂੰ ਵੀ ਕੰਮ ਸੰਭਲ ਕੇ ਕਰ ਲਿਆ ਕਰ, ਦੋਨੇ ਜਾਣੇ ਸੰਭਾਲ ਲਿਆ ਕਰੋ ਘਰ ਦੇ ਕੰਮ ਨੂੰ।
ਤੇ ਬੇਬੇ, ਸਾਰਾ ਕੰਮ ਹੀ ਮੈਂ ਨਾਲ ਕਰਵਾਉਣੀ ਆ, ਉਧਰ ਸਾਰਾ ਪਸ਼ੂਆਂ ਦਾ ਤਾਂ ਮੈਂ ਹੀ ਸੰਭਾਲਦੀ ਆ, ਗੋਹਾ ਕੂੜਾ ਸਾਰਾ ਸਿੱਟ ਕੇ ਆਈ ਆ ਮੈਂ।
ਕੱਲੇ ਗੋਹੇ ਤੋਂ ਬਿਨਾਂ ਉਹਦੀ ਹੋਰ ਕੁਛ ਨਹੀਂ ਕਰਾਉਂਦੀ, ਮੈਨੂੰ ਸਾਰਾ ਦੱਸ ਕੇ ਗਈ ਹੈ ਉਹ ਅਮਨ।
ਤੇ ਬੇਬੇ, ਤੁਹਾਨੂੰ ਵੀ ਪਤਾ ਹੀ ਆ ਵੀ ਆਪਣੇ ਪਸ਼ੂ ਕਿੰਨੇ ਨੇਗੇ।
ਤੇ ਮੇਰਾ ਟਾਈਮ ਹੀ ਉੱਧਰ ਲੰਘ ਜਾਂਦਾ ਸਾਰਾ ਦਿਨ, ਮੈਂ ਕੀ ਕਰਾਂ? ਮੈਨੂੰ ਰੋਟੀ ਖਾਣ ਦਾ ਟਾਈਮ ਵੀ ਨਹੀਂ ਲੱਗਦਾ ਹੈਗਾ, ਤੁਹਾਨੂੰ ਸਾਰਾ ਕੁਝ ਪਤਾ ਨਾਲੇ।
ਮਾੜਾ ਮੋਟਾ ਸਦੇਹਾ ਉੱਠਣ ਸਿੱਖ ਲੋ, ਸਾਡੇ ਵਰਗੇ ਤਾਂ ਚਾਰ ਵਜੇ ਉੱਠਦੀਆਂ ਸੀ ਜਦੋਂ ਇੰਨੇ ਪਸ਼ੂ ਨੇ। ਸਦੇਹਾ ਉੱਠੋ, ਸਦੇਹਾ ਉੱਠ ਕੇ ਕਰਕੇ ਗੋਹੇ ਕੂੜੇ ਦਾ ਕੰਮ, ਨਹਾ ਧੋ ਲੋ, ਫੇਰ ਰੋਟੀ ਪਾਣੀ ਦਾ ਕਰੋ।
ਕੋਈ ਨਾ ਬੇਬੇ, ਸਦੇਹਾ ਉੱਠ ਖੜਿਆ ਕਰਾਂਗੇ ਹੁਣ। ਹੁਣ ਥੱਕੇ ਹੁੰਨੇ ਆ, ਕਈ ਵਾਰ ਨਹੀਂ ਜਾਗ ਆਉਂਦੀ ਗੀ ਸਵੇਰੇ। ਉਹ ਬੇਬੇ, ਮੈਂ ਤਾਂ ਸੱਚ ਇੱਕ ਕੰਮ ਆਈ ਸੀ ਤੁਹਾਡੇ ਕੋਲੇ।
ਕੀ?
ਮੈਂ ਕਹਿੰਦੀ ਸੀਗੀ ਤੁਹਾਨੂੰ ਵੀ ਮੈਨੂੰ ਸੂਟ ਦਵਾ ਲਿਆਓ।
ਸੂਟ ਆ ਤੇਰੇ ਕੋਲ ਇੰਨੇ ਸੋਹਣੇ ਤਾਂ ਪਾਈ ਬੈਠੀ ਐ, ਹੈ ਨੀ ਕਿ ਹੋਰ ਸੂਟ ਤੇਰੇ ਕੋਲ?
ਬੇਬੇ, ਤੁਹਾਨੂੰ ਪਤਾ ਤਾਂ ਹੈਗਾ, ਦੋ ਤਿੰਨ ਸੂਟ ਹੀ ਨੇ ਮੇਰੇ ਕੋਲੇ, ਮੈਂ ਆਹੀ ਪਾ ਲੈਣੀ, ਇਹੀ ਆਉਣ ਜਾਣ ਚ ਲੈ ਜਾਂਦੀ ਆ ਮੈਂ।
ਮੈਨੂੰ ਪੈਨਸ਼ਨ ਮਿਲ ਜਾਣ ਦੇ ਭਾਈ, ਹੋਰ ਤਾਂ ਮੇਰੇ ਕੋਲ ਕੁਛ ਨਹੀਂ ਹੈਗਾ, ਤੇਰੇ ਦਵਾ ਲਿਆਉਂ ਤੈਨੂੰ, ਠੀਕ ਹੈ? ਉਦੋਂ ਹੀ ਪੈਸੇ ਆਉਣਗੇ, ਹੁਣ ਤਾਂ ਹੈ ਨਹੀਂਗੇ ਮੇਰੇ ਕੋਲ। ਦਵਾ ਦੂੰ।
ਬੇਬੇ ਤੁਸੀਂ ਮੈਂ ਕ- ਨਾਲ ਲੈ ਬਾਗ ਚਲੋ ਤੁਸੀਂ ਬਸ। ਕੋਈ ਨਾ, ਮੇਰੀ ਅ, ਮੰਮੀ ਨੇ ਨਾ ਪੇਕਿਆਂ ਨੇ ਉਧਰੋਂ ਪਾਤੇ ਸੀਗੇ ਪੈਸੇ ਮੈਨੂੰ ਥੋੜੇ ਜਿਹੇ, ਤੇ ਤਾਂ ਕਰਕੇ ਮੈਂ ਸੂਟ ਲੈ ਕੇ ਆਉਣਾ ਸੀਗਾ। ਤੁਸੀਂ ਨਾਲ ਵਗ ਚਲੋ, ਮੈਂ ਕੱਲੀ ਦਾ ਕਰਕੇ ਕਹਿੰਦੀ ਸੀ ਤੁਹਾਨੂੰ। ਉਹਨਾਂ ਨੇ ਪਾਇਆ ਸੀਗਾ ਤ- ਤਿੰਨ ਕੁ ਸੌ ਰੁਪਇਆ, ਮੈਂ ਉਹੀ ਸੂਟ ਲਿਆਉਂ ਕੋਈ ਨਾ, ਤਿੰਨ ਚਾਰ ਸੌ ਵਾਲਾ।
ਅੱਛਾ, ਤਿੰਨ ਸੌ ਦਾ ਕਿਹੜਾ ਸੂਟ ਆਊਗਾ, ਤੂੰ ਆਪ ਹੀ ਦੇਖ ਲੈ। ਅੱਜ ਕੱਲ ਪੰਜ ਛੇ ਸੌ ਤੋਂ ਘੱਟ ਸੂਟ ਨਹੀਂ ਆਉਂਦਾ, ਉਹ ਵੀ ਠੀਕ ਠੀਕ ਜਿਹਾ ਹੀ ਆਉਂਦਾ ਹੈ।
ਬੇਬੇ, ਜੀ ਤਾਂ ਮੇਰਾ ਵੀ ਕਰਦਾ ਵੀ ਮੈਂ ਵਧੀਆ ਸੋਹਣੇ ਸੋਹਣੇ ਸੂਟ ਪਾਵਾਂ, ਪਰ ਕੀ ਕਰੀਏ ਹੁਣ, ਕਬੀਲਦਾਰੀ ਤਾਂ ਤੁਹਾਨੂੰ ਪਤਾ ਹੀ ਹੈਗਾ ਵੀ ਦੀਦੀ ਦੇ ਹੱਥ 'ਚ ਹੈਗੀ। ਹੁਣ ਜੇ ਉਹ ਤੋਂ ਮੰਗਦੇ ਆ ਪੈਸੇ ਤਾਂ ਉਹ ਨਹੀਂ ਦਿੰਦੀ ਹੈਗੀ, ਜੇ ਤੁਹਾਨੂੰ ਕਹਿ ਦਿੰਦਾ ਤਾਂ ਤੁਸੀਂ ਵੀ ਮੇਰੇ ਮਗਰ ਪੈ ਜਾਂਦੇ ਹੋ।
ਬਈ ਦੇਖੋ, ਪੜ੍ਹੇ ਲਿਖੇ ਆ, ਵਧੀਆ ਜੌਬ ਮਿਲੀ ਹੋਈ ਹੈ ਮੁੰਡੇ ਨੂੰ ਹੈ, ਤੇ ਹੁਣ ਤੁਹਾਨੂੰ ਜਿਹੋ ਜਿਹੇ ਮਿਲਦੇ ਵਧੀਆ ਨੇ, ਮਾੜੇ ਨਹੀਂ ਹੈਗੇ। ਬਾਕੀ ਸਾਰਾ ਦਿਨ ਗੋਹੇ 'ਚ ਤੂੰ ਵਧੀਆ ਪਾਏਂਗੀ। ਹਾਂ, ਜਦੋਂ ਕੋਈ ਵਿਆਹ ਸ਼ਾਦੀ ਜਾਣਾ ਤੈਨੂੰ ਉਹਦੇ ਨਾਲ ਦੇ ਲੈ ਜਾਂਗੇ। ਹੋਰ ਦੱਸ।
ਨਾ ਬੇਬੇ, ਉਹ ਤਾਂ ਘਰੇ ਵੀ ਸਾਰਾ ਵਧੀਆ ਪਾਈ ਫਿਰਦੀ ਰਹਿੰਦੀ ਹੈ ਕੱਪੜੇ ਲੀੜੇ, ਤੇ ਬਾਹਾਂ 'ਚ ਚੂੜਾ ਵੀ ਪਾਇਆ ਹੋਇਆ। ਮੇਰੇ ਦੇਖ ਲੈ ਬੇਬੇ, ਕੁਛ ਵੀ ਨਹੀਂ ਹੈਗਾ ਗਾ। ਨਾਲੇ ਮੈਂ ਵੀ ਤਾਂ ਇਸ ਘਰ ਦੇ ਵਿੱਚੋਂ ਹੀ ਆ ਨਾ, ਅਸੀਂ ਕਿਹੜਾ ਕੰਮ ਨਹੀਂ ਕਰਦੇਗੇ। ਰਵੀ ਸਾਰਾ ਦਿਨ ਵਿਚਾਰਾ ਮਿੱਟੀ ਨਾਲ ਮਿੱਟੀ ਹੁੰਦਾਗਾ। ਜੇ ਹੁਣ ਇਹ ਨੌਕਰੀ ਤੇ ਲੱਗੇ ਨੇ।
ਕੋਈ ਨੀ, ਤੂੰ ਲਿਆਈ, ਤੈਨੂੰ ਦੱਸਿਆ ਤਾਂ ਹੈ, ਮੇਰੇ ਕੋਲ ਤਾਂ ਪੈਸੇ ਉਦਾਂ ਹੀ ਆਉਣਗੇ, ਪੈਨਸ਼ਨ ਮਿਲ ਜਾਣ ਦੇ। ਭਾਵੇਂ ਤੂੰ ਪੰਦਰਾਂ ਸੌ ਪੰਦਰਾਂ ਸੌ ਹੀ ਲੈ ਜੀ, ਠੀਕ ਹੈ? ਤੇ ਆਪੇ ਲਿਆਈ ਤੂੰ, ਰਵੀ ਨੂੰ ਨਾਲ ਲੈ ਜੀ, ਜਿਹੇ ਤੈਨੂੰ ਲੋੜ ਹੈ ਲੈ ਆਈ। ਮੈਂ ਤਾਂ ਹੁਣ ਗੋਡੇ ਦੁਖਦੇ ਆ, ਮੈਂ ਹੁਣ ਸਾਈਕਲ ਤੇ ਤਾਂ ਬਹਿ ਹੀ ਨਹੀਂ ਸਕਦੀ ਨਾ, ਤੇ ਮੋਟਰਸਾਈਕਲ ਤੁਹਾਡੇ ਕੋਲ ਹੈ ਹੀ ਨਹੀਂ, ਤੇ ਉਹ ਮੁੰਡੇ ਕੋਲੇ ਹੁੰਦਾ, ਉਹ ਆਦੀ ਡਿਊਟੀ ਤੇ ਲੈ ਜਾਂਦਾ, ਫਿਰ ਮੁਸ਼ਕਲ ਆਉਂਦੀ ਹੈ।
ਚੱਲ ਕੋਈ ਨਾ ਬੇਬੇ, ਨਾ ਲਿਆਉਂਗੀ ਮੈਂ ਸੂਟ, ਕੋਈ ਗੱਲ ਨਹੀਂ, ਅੱਗੇ ਵੀ ਮੈਂ ਇਹਨਾਂ ਨਾਲ ਹੀ ਸਾਰ ਲੈਂਦੀ। ਚੱਲ ਕੋਈ
ਮੈਂ ਐ ਕਦੋਂ ਕਹਿਤਾ ਵੀ ਤੂੰ ਨਾ ਲਿਆ, ਦਬਾ ਲਿਆਉਂਗੀ? ਮੈਂ ਤੈਨੂੰ ਦੱਸਿਆ ਨਾ ਵੀ ਪੈਸੇ ਮੇਰੇ ਕੋਲ ਉਹਦੇ ਹੋਣਗੇ, ਮੈਂ ਉਹਨਾਂ ਤੋਂ ਮੰਗ ਨਹੀਂ ਸਕਦੀ, ਫਿਰ ਉਹ ਤਿੰਨ ਪੰਜ ਜੇ ਕਰੂਗੀ ਐ ਦਾ।
ਚੱਲ
ਐਕਸ਼ਨ।
ਇਹ ਕੀ ਗੱਲ ਕਹਿਣੀ ਹੈ ਭਾਈ ਤੂੰ? ਮੁਖਤਿਆਰੀ ਤਾਂ ਉਹਨਾਂ ਦੇ ਹੱਥ 'ਚ ਹੋਊਗੀ। ਦੇਖ, ਪੜ੍ਹਿਆ ਲਿਖਿਆ ਨੌਕਰੀ ਵਾਲਾ, ਲਿਮਟਾਂ ਤਾਂ ਸਾਰੀਆਂ ਚੱਕੀਆਂ ਤੁਸੀਂ ਤੇ ਲਾਈਆਂ ਉਹਨਾਂ ਨੇ, ਹਜੇ ਤੂੰ ਐ ਕਰੀ ਜਾਨੀ ਆ, ਔਖੀ ਹੋਈ ਰਹਿਣੀ ਹੈਗੀ।
ਬੇਬੇ, ਤੁਸੀਂ ਤਾਂ ਐਵੇਂ ਗੁੱਸਾ ਕਰ ਗਏ। ਮੈਂ ਤਾਂ ਵੈਸੇ ਹੀ ਗੱਲ ਕਰੀ ਸੀਗੀ ਤੁਹਾਡੇ ਕੋਲੇ ਵੀ ਉਹਨਾਂ ਕੋਲੇ ਪੈਸੇ ਰਹਿੰਦੇ ਨੇ, ਵੀ ਜੇ ਚੱਲ ਸਾਡੇ ਕੋਲੇ ਵੀ ਰਹੇ ਹਨਾ ਹਜ਼ਾਰ ਪੰਦਰਾਂ ਸੌ ਰੁਪਇਆ, ਸਾਨੂੰ ਵੀ ਕਿਸੇ ਟਾਈਮ ਲੋੜ ਪੈ ਜਾਂਦੀ ਹੈਗੀ, ਵੀ ਚੱਲ ਅਸੀਂ ਵੀ ਆਪਦਾ ਕੋਈ ਕਰ ਲਈਏ ਜਦੋਂ ਸਾਨੂੰ ਜ਼ਰੂਰਤ ਹੁੰਦੀ ਹੈ। ਮੈਂ ਤਾਂ ਤਾਂ ਕਹਿਤਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਬੇਬੇ, ਤੁਸੀਂ ਤਾਂ ਊਂ ਹੀ ਗੁੱਸਾ ਕਰ ਲੈਂਦੇ ਹੋ।
ਗੁੱਸੇ ਵਾਲੀ ਗੱਲ ਨਹੀਂ ਬਈ, ਜਦੋਂ ਪੈਸੇ ਹੋਏ ਉਹ ਤੈਨੂੰ ਦਵਾ ਦਾਂਗੇ, ਉਹ ਵੀ ਦੋ ਤਿੰਨ ਸੌ ਦਾ ਸੂਟ। ਜੇ ਤੇਰੇ ਕੋਲੇ ਹੈਗੇ ਆ ਤੇ ਤੂੰ ਲੈ ਆ, ਮੈਨੂੰ ਕੀ ਸੁਣਾਈਆਂ ਜੀਆਂ ਕਰਦੀਆਂ।
ਹੂੰ ਬੇਬੇ, ਦੋ ਤਿੰਨ ਸੌ ਵਾਲੀ ਗੱਲ ਨਹੀਂ, ਉਹ ਤਾਂ ਚੱਲ ਮੇਰੇ ਪੇਕੇ ਵੀ ਦੇ ਦਿੰਦੇ ਨੇ ਇੰਨੇ ਕੁ ਤਾਂ, ਤੇ ਇਸ ਘਰ ਦੀ ਮੈਂ ਨੂੰਹ ਹੈਗੀ, ਨਾਲੇ ਤੁਸੀਂ ਵੀ ਤਾਂ ਫਰਜ਼ ਬਣਦਾ ਨਾ ਤੁਹਾਡਾ ਵੀ ਮੈਨੂੰ ਇੱਕ ਅੱਧਾ ਸੂਟ ਲੈ ਕੇ ਦੇ ਦਿਓ ਵਧੀਆ।
ਮੇਰੇ ਕੋਲ ਕੁਛ ਹੋਊਗਾ, ਮੇਰੇ ਕੋਲ ਕੁਛ ਤਾਂ ਹੀ ਮੈਂ ਦਵਾ ਸਕਦੀ ਹਾਂ, ਮੇਰੇ ਕੋਲ ਹੁਣ ਭਾਈ ਕੁਛ ਨਹੀਂ ਹੈਗਾ। ਜਾ ਆਪਦਾ ਕੰਮ ਕੁਮ ਕਰ ਲਓ ਆਪਦਾ।
ਚਲੋ ਕੋਈ ਗੱਲ ਨਹੀਂ ਬੇਬੇ।
ਦਵਾ ਦੇ ਉਹਨੂੰ ਸੂਟ, ਓਕੇ ਦੋ ਤਿੰਨ ਸੌ ਦਾ ਦੇ ਦਵਾ ਲਿਆ, ਫਿਰ ਤੂੰ ਆਪ ਹੀ ਲੈ ਉਹੀ ਸੂਟ ਲੈ ਕੇ ਦੇ ਦਿੰਦੇ ਜੇ ਦੋ ਤਿੰਨ ਸੌ ਦਾ ਪਤਾ ਵੀ ਆਉਂਦਾ ਨਹੀਂ, ਦੋ ਤਿੰਨ ਸੌ ਫੜਾਤਾ ਕਿ ਹੁਣ ਮੈਨੂੰ ਉਹਦਾ ਸੂਟ ਦਵਾ ਲਿਆ, ਤੇਰੇ ਪੇਕੀ ਲੈ ਕੇ ਦੇ ਦਿੰਦੇ, ਮੈਨੂੰ ਕੀ ਸੁਣਾਈਆਂ ਕਰਦੀ ਹੈਗੀ। ਨੀ ਅਮਨ, ਕੀ ਕਰੀ ਜਾਂਦੀ ਆਂ ਰਸੋਈ 'ਚ? ਅਮਨ ਉਰੇ ਆ।
ਹਾਂ ਬੇਬੇ।
ਕੀ ਕਰੀ ਜਾਂਦੀ ਸੀ?
ਕੁਛ ਨਹੀਂ ਕਰਦੀ, ਮੈਂ ਤਾਂ ਕੰਮ ਜਿਹਾ ਕਰਕੇ ਹਟੀ ਹੈਗੀ।
ਨਿਬੇੜ ਲਿਆ?
ਨਮੇੜ। ਨਾਲੇ ਬੇਬੇ ਤੁਸੀਂ ਕੀ ਗੱਲਾਂ ਕਰੀ ਜਾਂਦੇ ਸੀ ਉੱਥੇ ਬੈਠੇ ਰਵੀ ਨਾਲ? ਹੈਂ, ਬਾਹਲਾ ਹੀ ਪੱਖ ਜਿਹਾ ਪੂਰਦੇ ਉਹਦਾ।
ਉਹ ਪੱਖ ਨਹੀਂ ਪੁੱਤ, ਉਹਦੀ ਨਾ ਪਤਾ ਨਹੀਂ ਢੂਈ ਦਾ ਕੀ ਹੋਇਆ ਵੀ ਢੂਈ ਦੀ ਕੋਈ ਨਾੜ ਨੂੜ ਚੜ ਗਈ, ਉਹ ਰੇਹ ਰੂਹ ਦੀਆਂ ਬੋਰੀਆਂ ਚੱਕ ਲਈਆਂ ਉਹਨੇ ਇਸ ਕਰਕੇ।
ਡਰਾਮੇ ਕਰਦਾ ਬੇਬੇ।
ਤੇ ਐਂ ਆਦਾ ਸੀਗਾ ਕਿ ਮੈਂ ਦਵਾਈ ਨੂੰ ਪੈਸੇ ਮੰਗੇ ਸੀ, ਪੈਸੇ ਮੰਗੇ ਸੀ ਤੇਥੋਂ?
ਹਾਂ ਮੰਗੇ ਸੀ।
ਅੱਛਾ।
ਫਿਰ ਅਸੀਂ ਕਿੰਨੇ ਕੁ ਦੇਈ ਚੱਲੇ ਗਏ ਬੇਬੇ? ਪਹਿਲਾਂ ਇਕੱਠ 'ਚ ਤੁਸੀਂ ਬਥੇਰੀਆਂ ਲਿਫਟਾਂ ਚੱਕ ਲਈਆਂ, ਹਜੇ ਤੱਕ ਨਾ ਉਹੀ ਭਰਦੇ ਆ ਰਹੇ ਨੇ। ਜੇ ਸਰਕਾਰੀ ਨੌਕਰੀ ਕਰਦੇ ਨੇ ਫਿਰ ਐਂ ਥੋੜੀ ਵੀ ਘਰੀ ਪੈਸਾ ਖਰਾਬ ਕਰੀ ਜਾਣਾ। ਅਸੀਂ ਤਾਂ ਆਪਦਾ ਕੁਝ ਵੀ ਨਹੀਂ ਬਣਾਇਆ ਹੈਗਾ।
ਉਹ ਦਵਾਈ ਨੂੰ ਮੰਗਦਾ ਸੀ, ਉਹ ਆਇਆ ਸੀ ਵੀ ਪੈਸਾ ਕੋਈ ਹੈ ਨਹੀਂਗਾ ਵੀ ਦਵਾਈ ਲਿਆਉਣੀ ਸੀ, ਤੇ ਮੈਂ ਫਿਰ ਤੇਰੇ ਬਾਈ ਨਾਲ ਹੀ ਵਗ ਜਾਣਾ ਤੂੰ, ਕਹਿੰਦਾ ਉਹ ਤਾਂ ਤੁਰ ਗਿਆ।
ਨਾਲੇ ਬੇਬੇ ਉਹ ਭਲਾਂ ਦੀ ਇਹਨੂੰ ਕਿਵੇਂ ਲੈ ਕੇ ਜਾਊਗਾ? ਤੁਰਕਾਂ ਨੂੰ ਗਿਆ ਸੀ, ਮੋਟਰਸਾਈਕਲ ਲੈ ਤਾਂ ਗਿਆ।
ਅੱਛਾ, ਕੱਲਾ ਵਗ ਗਿਆ ਫਿਰ?
ਹੈਂ?
ਕੱਲਾ ਹੀ ਵਗ ਗਿਆ ਰਵੀ ਦਵਾਈ ਲੈਣਾ?
ਗਿਆ ਬੇਬੇ।
ਫਿਰ ਤੇ ਫਿਰ
ਛੁੱਟੀ ਇਹਦੀ ਵੀ ਛੁੱਟੀ ਮਰਵਾ ਕੇ ਰੱਖਤੀ।
ਮੋਟਰਸਾਈਕਲ ਜਦੋਂ ਫਿਰ ਛੁੱਟੀ ਮਰਵਾਈ ਤੇ ਫਿਰ ਨਾਲ ਹੀ ਲੈ ਜਾਂਦਾ, ਦੋਨੇ ਵਗ ਜਾਂਦੇ।
ਬੇਬੇ ਕੀ ਅਗਲਾ ਆਖੂਗਾ ਵੀ ਇਹਦਾ ਭਰਾ ਹੈਗਾ ਇਹ, ਇਹ ਕਿੱਥੇ ਉਹ ਕਿੱਥੇ, ਕਿੰਨਾ ਫਰਕ ਹੈ, ਤੂੰ ਆਪ ਵੀ ਦੇਖ ਲੈ।
ਚੱਲ ਆਏ ਤਾਂ ਫਿਰ ਰਹੂਗਾ ਤਾਂ ਭਾਈ ਤਾਂ ਭਾਈ ਰਹੂਗਾ, ਫਿਰ ਕੀ ਹੁੰਦਾ। ਮੰਨਿਆ ਵੀ ਉਹ ਗੋਦ ਲਿਆ ਹੋਇਆ, ਆਪਾਂ ਰੱਖਿਆ ਤਾਂ ਆਈ ਆ, ਇਹਦੇ ਬਰਾਬਰ ਹੀ ਰੱਖਦੀ ਆ ਮੈਂ, ਅਨਮੋਲ ਦੇ ਬਰਾਬਰ ਰੱਖਦੀ ਆ ਉਹਨੂੰ।
ਬਰਾਬਰ ਤਾਂ ਰੱਖਦੀ ਆ ਬੇਬੇ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਲੀੜੇ ਕੱਪੜੇ ਦਾ ਉਹਨੂੰ ਨੀ ਸੂਰ ਹੈਗਾ, ਬੋਲਣ ਤੋਲਣ ਦਾ ਉਹਨੂੰ ਨਹੀਂ ਪਤਾ ਵੀ ਕਿਵੇਂ ਬੋਲਣਾ ਹੈ। ਹੈਂ, ਤੂੰ ਐਂ ਲੱਗਦਾ ਮੈਂ ਪੋਚੇ ਲਾ ਕੇ ਹਟੀ, ਚੱਕਿਆ ਮੂੰਹ ਆਈ ਆ ਗਿਆ ਲੈ ਕੇ ਗੋਹੇ ਦੀਆਂ ਲਿਬੜੀਆਂ ਚੱਪਲਾਂ।
ਲੈ ਦੱਸ, ਆਏ ਔਖੇ ਆ ਪੋਚੇ ਲਾਉਣੇ, ਕਿਹੜਾ ਠੰਡ ਚ ਸੌਖੇ ਆ ਭਈ।
ਐਂ ਤਾਂ ਪਤਾ ਵੀ ਪੋਚੇ ਲਾ ਕੇ ਹਟੀ ਐ। ਹਾਂ, ਉਹਦੀ ਮਹਾਰਾਣੀ ਤਾਂ ਕੁਛ ਕਰਦੀ ਨਹੀਂ ਹੈਗੀ, ਉਹ ਤਾਂ ਵਿਹਲੀ ਬੈਠੀ ਰਹਿੰਦੀ ਹੈਗੀ।
ਤੇ ਤੂੰ ਉਹਨੂੰ ਕਹਿ ਦਿਆ ਕਰਨਾ ਕਿ ਨਾਲ ਕੰਮ ਕਰਾ ਭੈਣੇ ਮੇਰੇ।
ਆਹੋ ਕਰਾਈ ਖੜੀ ਹੈਗੀ, ਮੈਂ ਚੁੱਲ੍ਹੇ ਦਾ ਕਰਾਂ ਕਿ ਨਾ, ਉਹ ਤਾਂ ਡੰਗਰਾਂ ਦਾ ਕਰਦੀ ਹੈ, ਇਕੱਲਾ ਡੰਗਰਾਂ ਵਰਗੀ ਹੋ ਰਹੀ ਹੈਗੀ।
ਹੂੰ, ਚੱਲ ਕੋਈ ਨੀ ਪੁੱਤ, ਆਪਾਂ ਐ ਥੋੜੀ ਆ ਵੀ ਫਿਰ ਕਲੇਸ਼ ਥੋੜੀ ਪਾਉਣਾ ਘਰ 'ਚ ਉਹਦੇ ਪਿੱਛੇ, ਆਪਾਂ ਹਿਸਾਬ ਨਾਲ ਆਪ ਕੰਮ ਕਰਾ ਲਓ ਕਹਿ ਕੇ ਉਹ ਤੋਂ, ਜੋ ਉਹਦਾ ਦੁੱਖ ਦਾ ਕੁਛ ਭਾਈ ਦਵਾਈ ਨੂੰ ਪੈਸੇ ਦੇ ਤੇ ਹੋਰ ਕੀ ਹੈ ਹਨਾ।
ਬੇਬੇ ਸਾਡੇ ਕੋਲ ਤਾਂ ਨਾ ਪੈਸੇ ਹੈ ਨਹੀਂਗੇ, ਅਸੀਂ ਆਪਦਾ ਵੀ ਕੁਛ ਬਣਾਉਣਾ। ਕੱਲ ਘਰਾਂ ਨੀ ਕੋਈ ਜਵਾਕ ਹੋ ਜਾਊਗਾ, ਫਿਰ ਅਸੀਂ ਕੀ ਮੂੰਹ ਦਿਖਾਵਾਂਗੇ ਲੋਕਾਂ ਨੂੰ ਵੀ ਅਸੀਂ ਇਕੱਠ ਸੀ ਪੈਸਾ ਡਾਤਾ ਤੇ ਜਵਾਕਾਂ ਜੋਗਰਾ ਕੁਛ ਬਣਾਇਆ ਹੀ ਨਹੀਂ ਹੈਗਾ।
ਪਤਾ ਗੱਲ ਐ ਆ, ਜੇ ਉਹ ਜ਼ਿਆਦਾ ਢਿੱਲਾ ਹੋ ਗਿਆ ਉਹ ਮੰਜੇ ਤੇ ਪੈ ਜਾਊਗਾ, ਫਿਰ ਵੀ ਤਾਂ ਤੁਹਾਨੂੰ ਹੀ ਬਣਨੀ ਹੈ, ਫਿਰ ਤੁਹਾਨੂੰ ਦਵਾਈ ਦਵਾਉਣੀ ਪਊ ਕਿ ਨਹੀਂ ਦਵਾਉਣੀ ਪਊ?
ਨਾ ਬੇਬੇ ਅਸੀਂ ਤਾਂ ਦਵਾਉਂਦੇ ਨਹੀਂ, ਗੁੱਸਾ ਕਰ ਗਿੱਲਾ ਕਰ, ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ।
ਫੇਰ ਹੁਣ
ਨਾਲੇ ਹੁਣ ਜਿਹੜੀਆਂ ਤੁਸੀਂ ਇਕੱਠ 'ਚ ਲਿਪਟਾਂ ਜਿਹੀਆਂ ਚੱਕੀਆਂ ਸੀ ਨਾ, ਹਜੇ ਤੱਕ ਉਹੀ ਉਤਰੀਆਂ ਨੇ।
ਹੂੰ ਲੈ ਉੱਤਰ ਤਾਂ ਗਈਆਂ।
ਉਤਰ ਗਈਆਂ। ਤੇ ਨਾਲੇ ਉਹ ਜਿਹੜਾ ਅੱਧਾ ਕਿੱਲਾ ਜ਼ਮੀਨ ਦਾ ਰੱਖਿਆ ਸੀ ਤੁਸੀਂ, ਉਹ ਛਡਾਇਆਗਾ।
ਚੱਲ ਕੋਈ ਨਹੀਂ। ਅੱਛਾ ਚੱਲ ਚੰਗਾ ਹੋ ਗਿਆ, ਉਹ ਤਾਂ ਵਧੀਆ ਹੋ ਗਿਆ, ਕੰਮ ਤਾਂ ਕਰਨਾ ਹੀ ਪੈਂਦਾ। ਫੇਰ ਵੀ ਤੁਸੀਂ ਚੱਲ ਐਂ ਲਾ ਲਾ, ਉਹ ਅਨਪੜ੍ਹ ਹੈ, ਤੁਸੀਂ ਸਿਆਣੇ ਪੜ੍ਹੇ ਲਿਖੇ ਹੋ।
ਪੜ੍ਹੇ ਲਿਖੇ ਤੇ ਹੈਗੇ ਨੇ ਬੇਬੇ, ਫਿਰ ਐਂ ਥੋੜੀ ਉਹਨਾਂ ਨਾਲ ਮੱਥਾ ਮਾਰੀ ਚੱਲ ਗਈ ਨਾ। ਗੱਲ ਸੁਣ ਲਾ, ਕੱਲ ਜੇ ਅੱਡ ਹੋਣ ਦਾ ਆ ਗਿਆ ਨਾ ਟਾਈਮ ਇਹੋ ਜਿਹਾ ਤੇ ਸਾਡੇ ਕੰਨੀ ਹੋ ਜੀ, ਦਵਾਈ ਬੂਟੀ ਅਸੀਂ ਦਵਾਉਣੇ ਆ ਤੈਨੂੰ, ਉਹ ਤੈਨੂੰ ਭੁੱਖੀ ਮਾਰ ਦੂਗਾ।
ਉਹ ਤਾਂ ਮੈਨੂੰ ਪਤਾ ਹੀ ਹੈ, ਮੈਂ ਤਾਂ ਤੁਹਾਡੇ ਨਾਲ ਹੀ ਆ, ਮੈਂ ਉਹਦੇ ਨਾਲ ਰਹਿ ਕੇ ਭੁੱਖੀ ਮਰਨਾ ਗਾ। ਕੱਪੜਾ ਲੀੜਾ ਨਹੀਂ ਉਹਨਾਂ ਨੇ ਮੈਨੂੰ ਦਵਾਉਣਾ, ਕੁਛ ਨਹੀਂ ਦਵਾਉਣਾ, ਨਾ ਦਵਾਈ ਤਾਂ ਪਰੀ ਰਹੀ ਨਾ, ਮੈਂ ਤਾਂ ਆਪਾਂ ਤਾਂ ਇਕੱਠੇ ਹੀ ਰਹਾਂਗੇ।
ਬਸ ਫੇਰ ਮਾੜਾ ਮੋਟਾ ਤੂੰ ਵੀ ਟੋਕ ਦਿਆ ਕਰ ਉਹਨੂੰ ਛੋਟੀ ਨੂੰ ਵੀ ਮਾੜਾ ਮੋਟਾ ਕੰਮ ਦੇ ਹੱਥ ਲਾ ਲਿਆ ਕਰੇ ਸਾਰਾ ਦਿਨ।
ਨਹੀਂ ਮੈਂ ਤਾਂ ਉਹ ਤੋਂ ਊਂ ਹੀ ਡਰਦੀ ਆ, ਬਿਨਾਂ ਕਹੀ ਉਹ ਤਾਂ ਲੜ ਪੈਂਦੀ ਐ। ਬੇਬੇ ਐਂ ਕਹਿੰਦੀ, ਬੇਬੇ ਐਂ ਕਹਿੰਦੀ ਐ, ਘਰ ਚ ਕਲੇਸ਼ ਫਿਰ ਬੇਬੇ ਤੋਂ ਸ਼ੁਰੂ ਹੋ ਜਾਂਦਾ। ਬੇਬੇ ਨੂੰ ਫਿਰ ਮੈਨੂੰ ਗੁੱਸਾ ਨਹੀਂ ਆਉਂਦਾ? ਰੋਟੀ ਤਾਂ ਮੈਂ ਵੀ ਖਾਣੀ ਆ ਨਾ, ਗੁੱਸਾ ਤਾਂ ਆਊਗਾ।
ਆਹੋ, ਕੀ ਕਰਨਾ ਬੇਬੇ, ਕੰਮ ਨਹੀਂ ਕਰਦੀ ਵਾਸਤਾ ਨਹੀਂ। ਮੈਂ ਤਾਂ ਕਿਤੇ ਦੇਖਿਆ ਨਹੀਂ ਵੀ ਅੱਜ ਸਵੇਰੇ ਉੱਠ ਕੇ ਮੇਰੇ ਨਾਲ ਝਾੜੂ ਪੋਚਾ ਕਰਾਤਾ ਜਾਂ ਚੁੱਲ੍ਹੇ ਦੇ ਲਈ ਵੀ ਲੱਗ ਗਈ।
ਕਹਿ ਕੇ ਕਰਾ ਲਿਆ ਕਰ, ਕਹਿ ਭੈਣੇ ਆਹ ਕਰਾ ਕੰਮ।
ਬੇਬੇ ਕਹਿਣ ਨਾਲੋਂ ਨਾ ਮੈਂ ਆਪ ਹੀ ਬਥੇਰਾ ਕੰਮ ਕਰ ਲੂੰਗੀ, ਜਦੋਂ ਮੈਂ ਉਹਨੂੰ ਕਹਿਣ ਜਾਊਂਗੀ ਨਾ ਤੇ ਉਦੋਂ ਮੈਂ ਰੋਟੀ ਬਣਾ ਦੂੰਗੀ।
ਉਹ ਤਾਂ ਮੈਨੂੰ ਪਤਾ ਹੈ, ਐਂ ਤਾਂ ਤੂੰ ਕੰਮ ਨੂੰ ਬਥੇਰੀ ਹਨੇਰੀ ਐ। ਚੱਲ ਫਿਰ ਹੁਣ ਟਾਈਮ ਪਾਸ ਤਾਂ ਕਰਨਾ ਹੀ ਪਊ, ਕੋਈ ਨੀ ਮੈਂ ਦੇਖਦੀ ਆ, ਨਹੀਂ ਫਿਰ ਮੈਂ ਤਾਂ ਪਤਾ ਲੈਦਾ ਕਰ ਦਿਆਂਗਾ ਉਹਨਾਂ ਨੂੰ, ਠੀਕ ਹੈ? ਕਲੇਸ਼ ਤਾਂ ਮੁਕਾਉਣਾ ਹੀ ਹੈ ਨਾ ਘਰ ਚੋਂ।
ਆਪਦੀ ਸੋਚ ਲੈ ਬੇਬੇ, ਜੇ ਲੈਦਾ ਕਰ ਦੇਂਗੀ ਵਧੀਆ ਰਹੇਂਗੀ।
ਬਸ ਉਹ ਉਹ ਤੋਂ ਰਾਏ ਲਊਂਗੀ ਛੋਟੇ ਤੋਂ ਵੀ ਦੱਸ ਭਾਈ ਤੂੰ ਕਿਵੇਂ ਚਾਹੁੰਦਾ, ਜੇ ਉਹਨੇ ਕਹਿ ਤਾ ਮੈਂ ਅਸੀਂ ਤਾਂ ਅੱਡ ਹੋਣਾ, ਲੈ ਹੋ ਜੂ ਭਾਈ ਗੱਲ ਮੁੱਕੀ।
ਚੱਲ ਦੇਖ ਲੈ ਬੇਬੇ, ਮੇਰੇ ਤਾਂ ਕੰਮ ਪਏ ਨੇ,
ਚੱਲ ਤੂੰ ਕੱਪੜੇ ਕੁੱਪੜੇ ਵੀ ਧੋਣੇ ਕਰ ਲਾ ਕੰਮ, ਹੁਣ ਸਾਰਾ ਕੰਮ ਤਾਂ ਤੈਂ ਕਰਨਾ, ਮੈਂ ਕਿੰਨਾ ਕੁ ਚਿਰ ਤੈਨੂੰ ਕੋਲੇ ਬਿਠਾਈ ਰੱਖਾਂ?
ਸਾਰੇ ਕੰਮ ਛਡਾ ਦਾਨੇ ਆ।
ਕੋਈ ਨੀ ਮੈਨੂੰ ਸਾਰਾ ਪਤਾ ਦਿੱਸੀ ਜਾਂਦਾ, ਕਰਦੀ ਆ ਮੈਂ ਹੱਲ ਇਹਨਾਂ ਦਾ।
ਹੁਣ ਢੂਹੀ ਦੇ ਚੇਪੀਆਂ ਲਵਾ ਕੇ ਲਿਆਇਆ ਸੀ, ਪੰਜ ਵੱਜਣ ਵਾਲੇ ਹੋ ਰਹੇ ਆ, ਹਜੇ ਤੱਕ ਇਹਨੇ ਸੰਨੀ ਦਾ ਨਾਂ ਨਹੀਂ ਲੈਂਦੇ। ਬਸ ਵੀ ਸਾਰਾ ਕੰਮ ਇਹਨੂੰ ਸੁੱਕ ਕੇ ਦਿੱਤਾ ਵਾ ਵੀ ਦੋ ਟੋਕਰੇ ਛੱਡ ਦੋਗੇ ਫਿਰ ਤੁਹਾਨੂੰ ਦੱਸ ਕੀ ਪਲੇਗ ਪੈਂਦੀ ਆ। ਆਏ ਨਾ ਉਹਨੂੰ ਆ ਵੀ ਉਹੀ ਰਲਾ ਦੇ ਸੰਨੀ।
ਕੋਈ ਨਾ, ਮੈਂ ਰਲਾ ਦਿੰਨੀ ਆ।
ਕੀ ਰਲਾ ਦਿੰਨੀ ਆ ਤੂੰ ਸੰਨੀ?
ਕੋਈ ਨਾ, ਦਵਾਈ ਲੈ ਆਏ ਤੁਸੀਂ?
ਆ ਲੈ ਆਏ ਦਵਾਈ, ਤੈਨੂੰ ਉਦੋਂ ਦਾ ਦੀਂਦਾ ਨਹੀਂ ਤੈਨੂੰ ਵੀ ਉਹ ਚੇਪੀਆਂ ਲਵਾ ਕੇ ਆਇਆ ਹੋਊਗਾ ਵੀ ਮੈਂ ਕਰਦਾ ਸੰਨੀ।
ਚੱਲ ਕੋਈ ਨਾ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਓਏ ਗੱਲਾਂ ਨੂੰ ਹੁਣ ਮੇਰੇ ਕੋਲ ਟਾਈਮ ਹੈ ਨਹੀਂ, ਮੈਂ ਪਸ਼ੂ ਬੰਨਣੇ ਆ।
ਰਵੀ ਪਲੀਜ਼ ਤੁਸੀਂ ਮੇਰੀ ਗੱਲ ਸੁਣਿਆ ਕਰੋ। ਦੇਖੀ ਮੇਰੀ ਕੋਈ ਵੀ ਗੱਲ ਨਹੀਂ ਸੁਣਦਾ ਹੈਗਾ, ਉਧਰੋਂ ਬੇਬੇ ਵੀ। ਚੱਲ ਬਹਿ ਜਾ ਉਰੇ ਬਿੰਦਾ, ਹਾਂ ਬਹਿ ਜਾ।
ਹਾਂ ਦੱਸ।
ਠੀਕ ਹੈ ਕਿ ਹੁਣ ਪਹਿਲਾਂ ਨਾਲੋਂ?
ਉਹ ਠੀਕ ਹਜੇ ਕਿੱਥੇ ਆ, ਐਡੀ ਕੋਨੇ ਫੂਕ ਮਾਰ ਕੇ ਠੀਕ ਕਰਤੀ, ਚੇਪੀਆਂ ਲਵਾ ਕੇ ਲਿਆ ਹੁਣ।
ਚੱਲ ਕੋਈ ਨਾ ਰਵੀ, ਗੁੱਸਾ ਨਾ ਕਰਿਆ ਕਰ, ਆਪਣੇ ਕਰਮ ਹੀ ਇਹੋ ਜਿਹੇ ਨੇ ਮੈਨੂੰ ਲੱਗਦਾ।
ਉਹ ਕਰਮ ਤਾਪੀ ਇਹੋ ਜਿਹੇ ਆ ਜਿਹੜਾ ਇਹਨਾਂ ਦੇ ਘਰੇ ਆ ਗਈ ਸਾਲਾ।
ਇਹਨਾਂ ਦੇ ਘਰੇ?
ਉਹ ਹੋਰ ਹੁਣ
ਮਤਲਬ ਮੈਂ ਸੱਚ, ਚੱਲ ਉਹ ਤਾਂ ਛੱਡ, ਮੇਰੀ ਗੱਲ ਸੁਣ, ਮੈਂ ਐਂ ਕਹਿੰਦੀ ਸੀ ਵੀ ਬੇਬੇ ਆਪਣੇ ਨਾਲ ਇੰਨਾ ਫਰਕ ਕਾਹਤੋਂ ਰੱਖਦੀ ਆ, ਕੀ ਚੱਕਰ ਹੈਗਾ?
ਹਾਂ। ਉਹ ਮੈਨੂੰ ਤਾਂ ਆਪ ਨੂੰ ਨਹੀਂ ਪਤਾ ਲੱਗਦਾ ਯਾਰ, ਮੈਨੂੰ ਤਾਂ ਐਂ ਲੱਗਦਾ ਰਹਿੰਦਾ ਕਿਤੇ ਕਿਤੇ ਜਿਵੇਂ ਮੈਂ ਇਹਨਾਂ ਦਾ ਮੁੰਡਾ ਹੈ ਹੀ ਨਹੀਂ।
ਹਾਂ, ਮੈਨੂੰ ਵੀ ਐਂ ਲੱਗਦਾ ਰਹਿੰਦਾ ਵੀ ਜਿਵੇਂ ਆਪਣੇ ਇਹਨਾਂ ਦੇ ਹੁੰਦੇ ਨੇ, ਜਿਵੇਂ ਕੋਈ ਗੁਆਂਢੀਆਂ ਦੇ ਹੁੰਦੇ ਜਾਂ ਕੋਈ ਕੰਮ ਕਰਨ ਵਾਲੇ ਹੁੰਦੇ ਆ। ਮੈਂ ਬੇ
ਓਏ ਐਂ ਆ ਯਾਰ, ਪਤਾ ਕੀ ਗੱਲ ਆ ਗਈ, ਮੈਂ ਨਾ ਬਾਹਲੀਆਂ ਗੱਲਾਂ 'ਚ ਦੇਖਿਆ ਬੇਬੇ ਮੇਰੇ ਮੂੰਹ 'ਤੇ ਮੇਰੀ ਬਣ ਜਾਂਦੀ ਆ, ਅਤੇ ਜਦੋਂ ਮੈਂ ਪਾਸੇ ਆਸੇ ਹੁੰਦਾ ਨਾ ਉਦੋਂ ਮੈਂ ਸਾਰੀਆਂ ਗੱਲਾਂ ਸੁਣਦਾ ਇਹਨਾਂ ਦੀਆਂ ਵੀ ਮੇਰੇ ਬਾਰੇ ਕੀ ਕੀ ਗੱਲਾਂ ਕਰਦੇ ਆ ਜਾਂ ਤੇਰੇ ਬਾਰੇ ਕੀ ਕੀ ਬੋਲਦੇ ਆ। ਮੈਨੂੰ ਸਭ ਦਾ ਹੀ ਪਤਾ ਵੀ ਕਿਹੜਾ ਕਿੱਥੇ ਚੱਲੀ ਜਾਂਦਾ, ਪਰ ਮੈਂ ਚੁੱਪ ਹਾਂ।
ਅੱਛਾ, ਮੈਂ ਅੱਜ ਚੱਲ ਕੋਈ ਨਾ ਰਵੀ, ਆਪਾਂ ਇਹ ਗੱਲ ਦਾ ਪਤਾ ਕਰਕੇ ਰਹਾਂਗੇ ਵੀ ਚੱਕਰ ਕੀ ਆ ਇਹ। ਮੈਂ ਅੱਜ ਬੇਬੇ ਨੂੰ ਕਿਹਾ, ਮੈਂ ਕਿਹਾ ਮੇਰੇ ਪੇਕਿਆਂ ਨੇ ਨਾ, ਮੈਂ ਕਿਹਾ ਤਿੰਨ ਕੁ ਸੌ ਰੁਪਏ ਦਿੱਤਾ ਸੀ ਵੀ ਬੇਬੇ ਮਾੜਾ ਜਿਹਾ ਨਾਲ ਵਗ ਚੱਲ, ਮੈਂ ਸੂਟ ਲੈ ਕੇ ਆਉਣਾ। ਤੁਹਾਨੂੰ ਤਾਂ ਪਤਾ ਹੀ ਹੈਗਾ ਵੀ ਅਮਨ ਤਾਂ ਇਕੱਲੀ ਵਗ ਜਾਂਦੀ ਹੈਗੀ ਹਨਾ, ਉਹ ਤਾਂ ਥੋੜਾ ਜਿਹਾ ਤੈਨੂੰ ਪਤਾ ਐਟੀਟਿਊਡ ਆ ਉਹਦੇ ਵਿੱਚ।
ਹਾਂ,
ਫਿਰ ਹੁਣ ਮੈਂ ਕੀ ਕਰ ਸਕਦੀ ਹਾਂ, ਮੈਂ ਇਕੱਲੀ ਨਹੀਂ ਜਾਂਦੀ ਗੀ, ਤੁਸੀਂ ਕੰਮ ਕਰਦੇ।
ਜੇ ਲਿਆਉਂਦੀ ਫੇਰ ਕਿੱਡੀ ਗੱਲ ਆ, ਤੂੰ ਇਕੱਲੀ ਜਾ ਆਉਂਦੀ, ਤੈਨੂੰ ਕਿਹੜਾ ਕੋਈ ਕੁਛ ਕਹਿੰਦਾ ਯਾਰ, ਤੂੰ ਲੈ ਆਉਂਦੀ।
ਮੈਂ ਕਦੇ ਗਈ ਨਹੀਂ ਹੈਗੀ ਦੁਕਾਨ ਤੇ, ਮੈਨੂੰ ਪਤਾ ਨਹੀਂ ਨਾ ਵੀ ਸੂਟ ਹਨਾ ਕਿਵੇਂ ਲੈਣਾ ਗਾ। ਤੇ ਇਹਨੂੰ ਬੇਬੇ ਨੂੰ ਕਿਹਾ ਸੀ ਵੀ ਚੱਲ ਸਿਆਣਾ ਬੰਦਾ ਨਾਲ ਚੰਗਾ ਹੁੰਦਾ ਗਾ। ਮੈਂ ਉੱਥੇ ਵੀ ਅਪ- ਮੰਮੀ ਜਾਂਦੀ ਹੁੰਦੀ ਸੀ ਸਾਨੂੰ ਲੈ ਕੇ।
ਉਹ ਚੱਲ ਕੋਈ ਨਾ, ਮੈਂ ਚੱਲ ਵੜਦਾ ਹਾਂ ਪਸ਼ੂ ਪਸ਼ੂ ਬੰਨ ਕੇ ਆ ਵੀਰ ਇੱਕ ਦਵਾ ਲਿਆਉਣਾ ਤੈਨੂੰ ਸੂਟ, ਨਵੇਂ ਆਏ ਹੋਣਗੇ ਇਹਨਾਂ ਦੇ।
ਹਾਂ ਰਵੀ, ਤੇਰੀ ਗੱਲ ਸਹੀ ਆ, ਦੀਦੀ ਥੋੜੀ ਜਿਹੀ ਆਪਣੇ ਆਪ ਨੂੰ ਬਾਹਲੀ ਜ਼ਿਆਦਾ ਕਹਾਉਂਦੀ ਹੈਗੀ, ਆਪਾਂ ਨੂੰ ਤਾਂ ਉਹ ਸਮਝਦੀ ਕੁਛ ਨਹੀਂ, ਬਸ ਉਹਨੂੰ ਐ ਵੀ ਮੈਂ ਪੜ੍ਹੀ ਲਿਖੀ ਹੈਗੀ ਤੇ ਇਹ ਅਨਪੜ੍ਹ ਨੇ।
ਉਹ ਕੀ ਸਵਾਹ ਪੜ੍ਹੀ ਲਿਖੀ ਆ, ਗਿੱਟਿਆ ਧੋਤੇ ਨਹੀਂ ਕਿਤੇ ਉਹਨੇ। ਨਾਲੇ ਜਿੱਦਾਂ ਮੈਂ ਬੋਲਣ ਲੱਗ ਗਿਆ ਨਾ, ਮੈਂ ਕਿਸੇ ਨੂੰ ਨਹੀਂ ਬੋਲਣ ਦੇਣਾ ਵੀ ਸਾਰਾ ਕੰਮ ਤਾਂ ਘਰ ਦਾ ਮੈਂ ਕਰਦਾ ਆ, ਪਸ਼ੂਆਂ ਦਾ ਤਾਂ, ਖੇਤੀ ਦਾ ਤਾਂ, ਇਕੱਲਾ ਉਹ ਤਾਂ ਡਿਊਟੀ ਜਾਂਦਾ ਗਾ, ਪਰ ਉਹਦੇ ਨਾਲ ਮੇਰੀ ਕਾਹਦੀ ਜੀਰੇ ਅੱਜ ਜਦੋਂ ਇਹੀ ਨਹੀਂ ਦੋਨੇ ਲੋਟ ਆਉਂਦਾ। ਚੱਲ ਯਾਰ, ਤੂੰ ਤਾਂ ਮੈਨੂੰ ਵੀ ਬਹਾ ਲੈਂਦੀ ਆ ਕੰਮ ਕਰਦੇ ਨੂੰ।
ਕੋਈ ਨਾ ਰਵੀ, ਤੇਰੀ ਢੂਹੀ ਦੁਖਦੀ ਆ, ਮੈਂ ਆਪੇ ਕੋਈ ਨਾ ਮੈਂ ਕਰ ਦਿੰਦੀ ਆ ਸੰਨੀ।
ਉਹ ਬਾਹਰ ਰਹਿਣ ਦੇ ਤੂੰ ਜਾ, ਉਹ ਜਾ ਤੂੰ ਪਸ਼ੂ ਖੋਲ ਦੇ ਬਸ, ਮੈਂ ਬੰਨ ਦਿੰਦਾ ਵਾ, ਸੰਨੀ ਤਾਂ ਘਰੇ ਹੀ ਪਿਆ ਹੁਣ ਮੇਰੇ ਇੱਥੇ ਆ ਕੇ ਤੂੰ ਉਹ ਕਰਨ ਲੱਗ ਜਾ।
ਕੋਈ ਨਾ ਬਿੰਦ ਰੈਸਟ ਕਰ ਲੈ। ਚੰਗਾ ਚੱਲ ਕੋਈ ਨਾ, ਕੰਮ ਦਾ ਆਪਦੇ ਕਰਮ ਹੁੰਦੇ ਨੇ।
ਕਰਮ ਹੀ ਆ ਮੇਰੇ ਤਾਂ, ਸਾਰੀ ਜ਼ਿੰਦਗੀ ਕਰਮਾਂ 'ਚ ਲੰਘ ਗਈ ਆ। ਕਹੀ ਲੈ ਜਾ ਇੱਧਰ, ਚੱਕ ਲਿਆ ਮੂੰਹ ਤੂੰ ਵੀ। ਸੂਟਾਂ ਦੀ ਤੈਨੂੰ ਲੱਗੀ ਰਹਿੰਦੀ ਆ ਸਾਰਾ ਦਿਨ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕੀ ਬਣੂ ਇਸ ਘਰ 'ਚ ਸਾਲਾ।
ਮੈਨੂੰ ਸਮਝ ਨਹੀਂ ਆਉਂਦੀ ਹੈਗੀ ਬੇਬੇ ਇੰਨਾ ਫਰਕ ਕਿਉਂ ਰੱਖਦੀ ਆ ਸਾਡੇ 'ਚ। ਨਾਲੇ ਕੰਮ ਤਾਂ ਅਸੀਂ ਵੀ ਕਰਦੇ ਆਂ, ਪਤਾ ਨਹੀਂ ਕਿਉਂ ਜਦੋਂ ਵੀ ਕੋਈ ਚੀਜ਼ ਮੰਗ ਲਾਂ ਤੇ ਜਾਂ ਮੈਂ ਬੇਬੇ ਕੋਲੇ ਬਹਿ ਜਾਂ, ਪਹਿਲਾਂ ਹੀ ਬੋਲਣ ਲੱਗ ਜਾਂਦੀ ਆ ਜਿਵੇਂ ਕੋਈ ਬਾਹਲੀ ਵੱਡੀ ਦੁਸ਼ਮਣੀ ਹੋਵੇ ਮੇਰੇ ਨਾਲ। ਨਾਲੇ ਮੈਂ ਤਾਂ ਬੇਬੇ ਨੂੰ ਕਦੇ ਕੁਛ ਕਿਹਾ ਹੀ ਨਹੀਂ ਤੇ ਨਾ ਹੀ ਕਦੇ ਮੈਂ ਕੰਮ ਨੂੰ ਜਵਾਬ ਦਿੱਤਾ। ਨਾਲੇ ਹੋਰ ਮੇਰੇ ਘਰ ਵਾਲਾ ਵੀ ਤਾਂ ਕੰਮ ਕਰਦਾ ਹੀ ਆ। ਚੱਲ ਕੋਈ ਨਾ, ਮੈਂ ਰਵੀ ਨਾਲ ਹੀ ਗੱਲ ਕਰੂੰਗੀ। ਇੰਨੀਆਂ ਸੁਣਾਤੀਆਂ ਅੱਜ ਬੇਬੇ ਨੇ ਮੈਨੂੰ, ਜੇ ਮੇਰੇ ਪੇਕੇ ਗਰੀਬ ਨਾ ਹੁੰਦੇ ਤਾਂ ਮੈਂ ਸੁਣਨਾ ਨਾ ਪੈਂਦਾ ਮੈਥੋਂ।
ਲੈ।
ਕਿਵੇਂ ਚਾਚਾ?
ਠੀਕ ਹੈ, ਠੀਕ ਹੈ, ਵਧੀਆ, ਤੂੰ ਦੱਸ ਆਪਦਾ।
ਬਾ ਵਧੀਆ, ਟਾਈਮ ਪਾਸ ਹੋਈ ਜਾਂਦਾ।
ਚਲੋ ਟਾਈਮ ਪਾਸ ਹੀ ਚਾਹੀਦਾ ਗਾ। ਹੋਰ ਠੀਕ ਹੈ?
ਹਾਂ ਠੀਕ ਆ, ਬਸ ਆ ਚੱਲਿਆ ਸੀ ਸਮਾਨ ਜਿਹਾ ਲੈਣ, ਥੋੜਾ ਲਿਖ ਕੇ ਦੇ ਦਿੰਦੇ ਤੈਨੂੰ ਪਤਾ ਪਰਚੀ ਤੇ।
ਅੱਛਾ, ਸਮਾਨ ਤੂੰ ਲੈਣਾ ਹੁੰਦਾ?
ਲਿਆਉਣੇ ਪੈਂਦਾ।
ਅੱਛਾ, ਭਰਜਾਈ ਭੇਜਦੀ ਐ, ਠੀਕ ਐ। ਭਰਜਾਈ ਠੀਕ ਰਹਿੰਦੀ ਐ?
ਭਰਜਾਈ ਤਾਂ ਠੀਕ ਰਹਿੰਦੇ ਆ ਚਾਚਾ ਯਾਰ, ਬਸ ਪੁੱਛ ਨਾ, ਸਾਡੀ ਮੰਦੇ ਹਾਲ ਹੋਏ ਪਏ ਆ।
ਕਿਉਂ, ਮੰਦੇ ਹਾਲ ਹੋਏ ਪਏ ਆ? ਉਹ ਕੀ ਗੱਲ ਆ, ਖੁੱਲ ਕੇ ਦੱਸ, ਮੈਂ ਕਿਹੜਾ ਕੋਈ ਉੱਪਰਾਂਗਾ।
ਹਾਂ
ਜੇ ਉਹ ਗੱਲ ਕਹਿਣ ਵਾਲੀ ਉਹਨਾਂ ਨੂੰ ਵੀ ਕਹਿ ਦਿਆਂਗੇ, ਸੁੱਖ ਤਾਂ ਹੈ।
ਹਾਂ, ਬਸ ਕੀ ਸੌਖਾ ਚਾ ਚਾਚਾ, ਕੀ ਦੱਸਾਂ ਹੁਣ ਤੈਨੂੰ ਵੀ ਪਤਾ ਹੀ ਹੈਗਾ। ਉਹ ਬਾਈ ਤਾਂ ਹਜੇ ਠੀਕ ਚੱਲਦਾ ਤੇ ਸਾਰੀ ਕਬੀਲਦਾਰੀ ਨਾ ਭਰਜਾਈ ਦੇ ਹੱਥ ਆ ਗਈ, ਤੇ ਪੈਸਾ ਟਕਾ ਸਾਨੂੰ ਤਾਂ ਦਵਾਈ ਨੂੰ ਵੀ ਮੰਗ ਮੰਗ ਵਾਂਗੂ ਮੰਗ ਕੇ ਲੈਣਾ ਪੈਂਦਾ ਗਾ।
ਅੱਛਾ ਜੀ।
ਸਾਰੀ ਕਬੀਲਦਾਰੀ ਆਪ ਸਾਂਭੀ ਬੈਠੀ ਆ, ਸਾਰੀ ਖੇਤੀਬਾੜੀ ਦੇਖਦਾ ਮੈਂ ਆ, ਤੇ ਹੱਕ ਆਪ ਮਾਰ ਕੇ ਬਹਿ ਜਾਂਦੇ ਸਾਰੇ ਪੈਸਿਆਂ ਦੇ।
ਮੈਂ ਤੈਨੂੰ ਇਹ ਕਹਿਣਾ, ਚੱਲ ਕਬੀਲਦਾਰੀ ਤਾਂ ਉਹਦੇ ਕੋਲੇ ਹੈਗੀ ਆ, ਗੱਲ ਕਰ, ਪੈਸਾ ਟੱਕ ਤਾਂ ਫਿਰ ਜਦੋਂ ਲੋੜ ਪੈਂਦੀ ਦੇਣਾ ਚਾਹੀਦਾ ਨਾ, ਗੱਲ ਤਾਂ ਆਪਾਂ ਐਂ ਕਰ ਦਿਆਂਗੇ।
ਉਹ ਰੌਲਾ ਤਾਂ ਉਹੀ ਯਾਰ ਚਾਚਾ, ਅੱਜ ਵੀ ਤੂੰ ਦੇਖ ਲਾ ਹੁਣ, ਆਹ ਦਵਾਈ ਲੈ ਕੇ ਆਇਆ ਸੀਗਾ ਢੂਹੀ ਦੀ, ਤੇ ਪੰਜ ਸੌ ਰੁਪਈਆ ਬਾਈ ਤੋਂ ਲੈ ਕੇ ਗਿਆ ਬਾਹਰੋਂ ਆ ਕੇ ਫੜ ਕੇ। ਮੈਨੂੰ ਕਹਿੰਦੀ ਸਾਈਕਲ ਤੇ ਵਗ ਜਾ, ਦੱਸ ਸਾਈਕਲ ਤੇ ਕਿਵੇਂ ਵਗ ਜਾਂ, ਦਸ ਕਿਲੋਮੀਟਰ ਆ ਸ਼ਹਿਰ ਇੱਥੋਂ।
ਆਹ ਤਾਂ ਗੱਲ ਗਲਤ ਆ ਉਹਦੀ ਫਿਰ, ਜਿਹੜੀ ਗੱਲ ਕਹਿਣ ਵਾਲੀ ਉਹ ਤਾਂ ਕਹੇ ਕਹੀ ਵੀ ਜਾਂਦੀ ਹੈ। ਚੱਲ ਕੋਈ ਗੱਲ ਨਹੀਂ, ਮੈਂ ਕਰੂੰ ਤੇਰੇ ਭ- ਭਾਈ ਨਾਲ ਗੱਲ, ਠੀਕ ਹੈ?
ਉਹ ਉਹਦਾ ਤਾਂ ਕੋਈ ਕਸੂਰ ਹੀ ਨਹੀਂ।
ਉਹ ਕਸੂਰ ਨਹੀਂ, ਉਹਨੂੰ ਕਹਾਂਗੇ ਵੀ ਚੱਲ ਜਿਹੜੀ ਜਿਹੜੀ ਗੱਲ ਜਾਇਜ਼ ਆ ਉਹ ਤਾਂ ਉਹਨੂੰ ਕਹਿ ਸਕਦਾ, ਚੱਲ ਤੂੰ ਤਾਂ ਨਹੀਂ ਕਹਿ ਸਕਦਾ, ਉਹ ਤਾਂ ਕਹਿ ਸਕਦਾ ਵੀ ਘਰ ਵਾਲੀ ਨੂੰ ਨਾ ਭਾਈ ਤੂੰ ਐਂ ਨਾ ਕਰਿਆ ਕਰ, ਮੇਰਾ ਭਾਈ ਆ ਉਹ, ਜਦੋਂ ਕੋਈ ਪੈਸਾ ਟਕਾ ਮੰਗਦੇ ਤੂੰ ਖੁੱਲ੍ਹਾ ਦਿਆ ਕਰ, ਜੇ ਪੰਜ ਸੌ ਦੀ ਲੋੜ ਆ ਸੱਤ ਸੌ ਦੇ ਦੇ।
ਹੁਣ
ਉਹ ਕਿਹੜਾ ਵੀ ਆ, ਜਦੋਂ ਬੰਦਾ ਲੋਫਰ ਹੁੰਦਾ ਗਾ।
ਲੈ ਜੇ ਪੰਜ ਸੌ ਮੰਗੇ ਦਸ ਵੀਹ ਹਜ਼ਾਰ ਰੁਪਏ ਦੇ ਦੇਣਾ ਉਹ ਵੀ ਬਹੁਤ ਆ ਚਾਚਾ। ਨਾਲੇ ਤੈਨੂੰ ਵੀ ਪਤਾ ਹੀ ਹੈ ਯਾਰ, ਉਹਨੇ ਤਾਂ ਵਿਆਹ ਤੇ ਲਾਇਆ ਸੱਤ ਅੱਠ ਲੱਖ ਰੁਪਈਆ, ਲਿਮਟਾਂ ਲੁਮਟਾਂ ਚੱਕੀਆਂ ਉਹਨੇ ਆ। ਹੁਣ ਕਹਿੰਦਾ ਪਰ ਭਰ ਤੂੰ, ਉਹਦੇ ਘਰ ਵਾਲੀ ਕਹਿੰਦੀ ਵੀ ਭਰ ਤੂੰ, ਵੀ ਮੇਰਾ ਮੇਰਾ ਤਾਂ ਕਰਿਆ ਚੁੰਨੀ ਚੜਾਵਾ, ਮੈਂ ਕਾਹਤੇ ਲਾਤੇ ਪੈਸੇ, ਆਹ ਦੇ ਲਾਹੀ ਕੁੜਤਾ ਵੀ ਮੈਂ ਇੱਕ ਨਾ ਹਫ਼ਤਾ ਕੱਢ ਦਾਂਗਾ।
ਆਹ ਤਾਂ ਫਿਰ ਗੱਲ ਉਹ ਚੱਲ ਕੋਈ ਗੱਲ ਨਹੀਂ, ਤੂੰ ਐਂ ਕਰਕੇ ਤੂੰ ਹੁਣ ਆਦੀ ਦਵਾਈ ਲਿਆ, ਜੇ ਪੈਸੇ ਟਕੇ ਦੀ ਲੋੜ ਹੋਈ ਤੂੰ ਮੈਥੋਂ ਲੈ ਜਾ ਕਰ, ਉਹਨੂੰ ਮੈਂ ਆਪੇ ਹੀ ਸਮਝਾਊਂਗਾ, ਠੀਕ ਆ?
ਨਾ ਨਾ ਚਾਚਾ,
ਉਹ ਨਹੀਂ ਚਾਚ, ਮੈਂ ਕਿਹੜਾ ਉੱਪਰਾਂਗਾ ਕੋਈ।
ਉਹ ਮੈਂ ਤਾਂ ਪਹਿਲਾਂ ਵੀ ਤੜਕੇ ਤੇਰੇ ਕੋਲ ਹੀ ਆਉਂਦਾ ਸੀਗਾ ਵੀ ਚੱਲ ਉਹ ਤੋਂ ਫੜ ਕੇ ਲੈ ਜਾਊਂਗਾ ਪੈਸੇ, ਪਰ
ਉਹ ਜਦੋਂ ਕੋਈ ਵੱਧ ਟਕੇ ਦੀ ਲੋੜ ਹੁੰਦੀ ਦੱਸ ਦਿਆ ਕਰ, ਜੇ ਊਂ ਵੀ ਲੋੜ ਪੈਂਦੀ ਫੋਨ ਲਾ ਦਿਆ ਕਰ, ਗੂਗਲ ਪੇ ਕਰਾ ਲਿਆ ਕਰ, ਕੋਈ ਗੱਲ ਨਹੀਂ। ਪਰ ਬਾਕੀ ਸਿਰੇ ਰਹੀ ਗੱਲ, ਉਹ ਬੈਠ ਕੇ ਮੈਂ ਸਮਝਾਊਂਗਾ, ਨਾਲੇ ਉਹਨੂੰ ਵੀ ਸਮਝਾਊਂਗਾ। ਜੇ ਮੇਰੇ ਨਾਲ ਸੁਣਨਗੇ ਫਿਰ ਹੋਰ ਸੁਣਨਗੇ ਕਿਹਦੀ ਉਹ?
ਚੱਲ ਠੀਕ ਹੈ ਚਾਚਾ,
ਫਿਰ ਐਂ ਤਾਂ ਕੰਮ ਨਹੀਂ ਲੋਟ ਆਉਣਾ।
ਦੇਖ ਲਈ ਤੂੰ, ਮੈਂ ਤਾਂ ਕਲੇਸ਼ ਤੋਂ ਡਰਦਾ ਯਾਰ, ਬੋਲਦੇ ਨਹੀਂ ਹੁੰਦਾ।
ਉਹ ਮੈਂ ਆਪੇ ਸਮਝਾ ਦੂੰ ਉਹਨੂੰ, ਤੂੰ ਕਿਹੜਾ ਮੈਂ ਐਂ ਤੇ ਕਹਿਣਾ ਵੀ ਮੈਨੂੰ ਰਵੀ ਐਂ ਕਹਿੰਦਾ ਸੀ, ਉਹ ਤਾਂ ਕੋਈ ਗੱਲ ਨਹੀਂ, ਮੈਂ ਆਪ ਹੀ ਹਿਸਾਬ ਨਾਲ ਸਮਝਾ ਦੂੰਗਾ। ਐਵੇਂ ਕੱਲ੍ਹ ਨੂੰ
ਚੱਲ ਠੀਕ ਆ, ਤੇ ਨਾਲੇ ਮੈਂ ਤੇਰੇ ਨਾਲ ਕਰਾ ਦੂੰਗਾ ਸਪਰੇਅ ਕੱਲ੍ਹ ਨੂੰ, ਚੰਗਾ?
ਉਹ ਚੱਲ ਸਪਰੇਅ ਤਾਂ ਕਰ ਲਾਂਗੇ, ਪਹਿਲਾਂ ਤੂੰ ਦਵਾਈ ਲੈ ਕੇ ਠੀਕ ਹੋ ਪਹਿਲਾਂ।
ਬਸ ਠੀਕ ਆ। ਅੱਛਾ ਦਵਾਈ ਦਵੂਈ ਤਾਂ ਲਿਆਂਦੀ ਬਸ, ਆਉਣ ਸਾਰ ਦੇਖਿਆ ਤੈਨੂੰ ਹੋਰ ਗੱਲ ਦੱਸਾਂ, ਤੂੰ ਕਹੇਂਗਾ ਹੁਣ ਇਹਦਾ ਮੈਨੂੰ ਤੁਰਨ ਵੀ ਨਹੀਂ ਦਿੰਦਾ।
ਆਹੋ, ਫੇਰ ਹੀ ਹੈ।
ਹਜੇ ਪੰਜ ਵਜੇ ਉੱਧਰੋਂ ਆਇਆ ਸੀਗਾ ਸ਼ਹਿਰੋਂ ਦਵਾਈ ਦਵੂਈ ਲੈ ਕੇ ਆਪਦੀ, ਆਉਂਦੇ ਨੂੰ ਦੇਖਿਆ ਪਸ਼ੂ ਉਵੇਂ ਭੁੱਖੇ ਤੇ ਖੜੇ, ਆ ਕੇ ਫੇਰ ਉਵੇਂ ਚੇਪੀਆਂ ਲੱਗੇ ਲਗਾਈ ਸੰਨੀ ਕਰੀ, ਕੀ ਕਰੂ ਯਾਰ ਕੋਈ। ਚੱਲ ਠੀਕ ਆ ਚਾਚਾ ਯਾਰ।
ਠੀਕ ਤਾਂ ਹੈਗਾ। ਆਹ ਜਿਹੜੇ ਗੱਲਾਂ ਤੂੰ ਦੱਸਦੀ ਮੈਨੂੰ ਹੋਰ ਟੈਨਸ਼ਨ ਪਾਤੀ ਵੀ ਉਹ ਐਂ ਕਰਨ ਲੱਗ ਗਈ, ਐਂ ਤਾਂ ਫਿਰ ਨਿਰਵਾਹ ਨਹੀਂ ਹੋਣਾ ਤੁਹਾਡਾ। ਚੱਲ ਕੋਈ ਗੱਲ ਨਹੀਂ, ਮੈਂ ਕਰਕੇ ਦੇਖੂੰਗਾ ਉਹਦੇ ਨਾਲ।